ਮੇਰੇ ਭਲਵਾਂ ਦੇ ਨਾਂ ਤੇ ਮੈਨੂੰ ਜਾਣਦੇ ਹੀ ਵੈਸੇ ਦਾ ਮੈਂ ਵਪਾਰ ਦਾ ਕੰਮ ਕਰਦਾ ਗਾਮਾ ਠੇਕੇਦਾਰੋਂ ਮੇਰੇ ਨਾਂ ਤੇ ਜਿਆਦਾ ਜਾਣਦੇ ਲੋਕ ਕੱਲੂ ਜੇ ਮੇਰੀ ਪਿੰਡ ਐ ਕੱਲੂ ਜਮੀਨ ਐ 70 ਏਕੜ ਜਮੀਨ ਐ ਸਾਰੀ ਜੀ ਇਹਦੇ ਸਾਰੀਆਂ ਫਰੂਟ ਦੀਆਂ ਵੈਰਟੀਆਂ ਲਾਈਆਂ ਹੋਈਆਂ ਨੇ ਜਮਨ ਹੈ ਕਿਨੋ ਐ ਮਾਲਟਾ ਹੈ ਅਮਰੂਦ ਹੈ ਫਾਲਸਾ ਹੈ ਨਾਸ਼ਪਤੀ ਹੈ ਬਗੋਸ਼ਾ ਹੈ ਸਾਰੀਆਂ ਵੈਰਟੀਆਂ ਫਰੂਟ ਦੀਆਂ ਲੱਗੀਆਂ ਨੇ 70 ਏਕੜ 70 ਏਕੜ ਬਾਗ ਐ ਸਾਰਾ ਆਪ ਵੀ ਇਹ ਸਪਲਾਈ ਕਰਦੇ ਆ ਬੇਟਾ ਅੱਗੇ ਐਕਸਪੋਰਟ ਦਾ ਕੰਮ ਕਰਦਾ ਸਾਰਾ ਆਪ ਦਾ ਫਰੂਟ ਵੈਕਸੀ ਬ੍ਰਾਂਡ ਐ ਫਰੂਟ ਸਾਰਾ ਵੈਕਸ਼ੀਟ ਬ੍ਰਾਂਡ ਦੇ ਵੇਚ ਕੇ ਅੱਗੇ ਸਾਰਾ ਸਪਲਾਈ ਦਾ ਕੰਮ ਕਰਦਾ ਐ ਐਕਸਪੋਰਟ ਭੇਜਦਾ ਐ ਹਿੰਦੁਸਤਾਨ ਤੋਂ ਬਾਹਰ ਭੇਜਦਾ ਕੰਟਰੀਆਂ 'ਚ ਖੇਤੀਬਾੜੀ ਦਾ ਕੰਮ ਕਰਦੇ ਆ ਸਾਰਾ ਮੈਂ ਖੇਤੀਬਾੜੀ ਸੰਭਾਲਦਾ 100 ਬੂਟਾ ਜਾਮਣ ਦਾ ਐ ਜੀ ਇਹ 1992 ਦਾ ਲੱਗਿਆ ਜੀ 92 ਜੱਮਨ ਖੇਤੀਸ਼ੋਦੋਂ ਲਾਇਆ ਸੀ 100 ਏਕੜ ਜਾਮਣ ਦਾ ਐ 8 ਲੱਖ ਰੁਪਏ 'ਚ ਠੇਕੇ ਦਿੱਤਾ ਐ ਜੀ ਬਹੁਤ ਵਧੀਆ ਫਰੂਟ ਐ ਫਰਵਰੀ ਐਂਡ 'ਚ ਮਾਰਚ ਦੇ ਪਹਿਲੇ ਹਫਤੇ ਨੂੰ ਫਰੂਟ ਆਉਂਦਾ ਤੇ ਜੁਲਾਈ ਦੇ ਪਹਿਲੇ ਹਫਤੇ ਸ਼ੁਰੂ ਹੁੰਦਾ ਜੀ ਫਰਵਰੀ ਐਂਡ 'ਚ ਮਾਰਚ ਦੇ ਪਹਿਲੇ ਹ ਉਸ ਤੋਂ ਬਾਅਦ ਜਿਹੜਾ ਇਹਨੂੰ ਉਹਦੇ ਫਲ ਹੌਲੀ ਹੌਲੀ ਬਣਦਾ ਜਾਂਦਾ ਹੈ ਜੇ ਬਰਸਾਤ ਪੈ ਜੇ ਇੱਕ ਦੋ ਫਿਰ ਇਹ ਫਰੂਟ ਬਹੁਤ ਵਧੀਆ ਬਣ ਜਾਂਦਾ ਹੈ ਜੇ ਬਰਸਾਤ ਨਾ ਹੋਵੇ ਥੋੜਾ ਮੀਡੀਅਮ ਰਹਿ ਜਾਂਦਾ ਜੁਲਾਈ ਦੇ ਪਹਿਲੇ ਹਫਤੇ ਦੀ ਸਟਾਰਟਿੰਗ ਹੁੰਦੀ ਹੈ ਤੇ ਜੁਲਾਈ ਦੇ ਐਂਡ ਤੱਕ ਇੱਕ ਮਹੀਨਾ ਚੱਲਦਾ ਇੱਕ ਮਹੀਨੇ ਦੀ ਖੇਤੀ ਹੈ ਔਰ ਬਹੁਤ ਵਧੀਆ ਖੇਤੀ ਜੀ ਦਾ ਸ਼ੂਗਰ ਵਾਸਤੇ ਇੰਨੀ ਅੱਛੀ ਚੀਜ਼ ਹੈ ਵੀ ਜਾਮਨ ਨੂੰ ਮਦੇ ਵੀ ਖਾਣ ਵਾਸਤੇ 100 150 ਗ੍ਰਾਮ ਰੋਜ਼ ਖਾਓ ਪੇਟ ਦੀਆਂ ਮਾਰੀਆਂ ਵੀ ਖਤਮ ਹੁੰਦੀਆਂ ਨੇ ਇਹਦੇ ਨਾਲ ਸ਼ੂਗਰ ਵੀ ਖਤਮ ਹੁੰਦੀ ਹੈ ਤੁਸੀਂ ਦੋ ਵੇੜਾ ਨਾਲ ਸਹੀ ਫਰੈਸ਼ ਹੁੰਦੇ ਹੋ ਪੇਟ ਦੈਣਾ ਜਾਣਾ ਭੁੱਖ ਵੀ ਤੁਹਾਨੂੰ ਜਦ ਦੋ ਫੁਲਕੇ ਖਾਂਦੇ ਹੋ ਤਿੰਨ ਖਾਓਗੇ ਭੁੱਖੀ ਜਿਆਦਾ ਲੱਗਦੀ ਹੈ ਉਹਨਾਂ ਦੀ ਮਾਰਕੀਟ ਰੇਟ ਵੀ ਬਹੁਤ ਵਧੀਆ ਮਿਲ ਰਿਹਾ ਹੈ ਜਦਾਂ ਮਾਂ ਤੜਾਈ ਮੰਡੀ ਕਰਨ ਜੀ ਥੋੜੀ ਜਿਹੀ ਔਖੀ ਹੁੰਦੀ ਹੈ ਵੀ ਜਿਹੜਾ ਜਿਹੜਾ ਬੜਾ ਐਕਸਪੀਰੀਅੰਸ ਮੁੰਡਿਆਂ ਨੂੰ ਹੈਗਾ ਉਹ ਤੋੜ ਲੈਂਦੇ ਆ ਉਹ ਅਸੀਂ 10 ਰੁਪਏ ਕਿਜੀ ਠੇਕਾ ਦਿੰਨੇ ਆ ਜੀ ਉਹ ਬਾਹਰੋਂ ਬੰਦੇ ਆਉਂਦੇ ਆ ਉਹ ਠੇਕੇ ਤੇ ਪੂੜੀਆਂ ਲਾ ਕੇ ਤੜਾਈ ਕਰੀ ਜਾਂਦੇ 10 ਰੁਪਏ ਜਿੰਨਾ ਕਿਸੇ ਨੇ ਤੋੜ ਲਿਆ 50 60 ਇੱਕ ਕਿਜੀ ਇੱਕ ਆਦਮੀ ਤੋੜ ਦਿੰਦਾ ਸ਼ਾਬ ਨੂੰ ਉਹਨਾਂ ਸ਼ਾਬ ਨੂੰ ਕੇ weight ਕਰਾ ਕੇ ਪੇਮੈਂਟ ਲਾ ਜਾਂਦਾ ਸਾਡੇ ਕੋਲ ਮੇਰਾ 15-20 ਸਾਲ ਹੋ ਗਏ ਆਦੇ ਫਾਦਰ ਸਾਹਿਬ ਨਾਲ ਖੇਤ ਆ ਕੇ ਸਭ ਕੁਝ ਸਿੱਖਿਆ ਉਹਨਾਂ ਕੋਲ ਸਿੱਖਿਆ ਕਿ ਕੀ ਚੀਜ਼ ਖੇਤੀਬਾੜੀ ਕੀ ਚੀਜ਼ ਹੁੰਦੀ ਹੈ ਮੈਂ ਪੜ੍ਹਾਈ ਛੱਡ ਕੇ ਜੀ ਖੇਤੀ ਦੇ ਕੰਮ 'ਚ ਪਿਆ ਲੋਕਾਂ ਨੂੰ ਨੌਕਰੀਆਂ ਸ਼ੌਂਕ ਹੁੰਦਾ ਮੈਨੂੰ ਖੇਤੀ ਦਾ ਸ਼ੌਂਕ ਹੈ ਕਿ ਮੈਂ ਆਦੇ ਫਾਦਰ ਸਾਹਿਬ ਨਾਲ ਖੇਤੀ ਜਾਣਾ ਪਰ ਖੇਤੀ ਦੇ ਆਦ ਵਿੱਚ ਬਹੁਤ ਕੁਝ ਸਿੱਖਣ ਨੂੰ ਮਿਲਿਆ ਬਹੁਤ ਕੁਝ ਬੜੀਆ ਲੱਗਿਆ ਤੰਦਰੁਸਤੀ ਮਿਲੀ ਹੈ ਸਭ ਤੋਂ ਵੱਡੀ ਸਰੀਰ ਦੀ ਤੰਦਰੁਸਤੀ ਹੈ ਜੀ ਜਦੋਂ ਵੇਖਦੇ ਆਦੇ ਫਾਦਰ ਸਾਹਿਬ ਨੂੰ ਦਾਦਾ ਜੀ ਨੂੰ ਵੇਖਦੇ ਆ ਕਿ ਤਾਜ਼ਾ ਫਰੂਟ ਤਾਜੀ ਹਰ ਚੀਜ਼ ਖਾਂਦੇ ਆ ਤੇ ਉੱਥੋਂ ਹੀ ਸਾਨੂੰ ਸਭ ਕੁਝ ਮਿਲਿਆ ਅ ਨਾ ਸਾਨੂੰ ਐਸੀ ਦੀ ਜਰੂਰਤ ਨਹੀਂ ਪਰ ਸਾਨੂੰ ਇਹ ਚੀਜ਼ ਇਹ ਪੀਜੇ ਵਰਗਾ ਦੂਰ ਰਹਿੰਦੀ ਹੈ ਜਰੂਰਤ ਕਿਉਂਕਿ ਇਹ ਆਪਣੇ ਸ਼ੀਰ ਨੂੰ ਖਰਾਬ ਕਰਦੇ ਆ ਇੱਕ ਜਨਰਲ ਫਰੂਟ ਹੁੰਦਾ ਕੁਦਰਤ ਦੀ ਨਿਆਮਤ ਹੁੰਦੀ ਜਿਹੜੀ ਕੁਦਰਤ ਤੁਹਾਨੂੰ ਪੇਸ਼ ਕਰ ਰਹੀ ਹੈ ਕਦੋਂ ਤੁਹਾਨੂੰ ਦੇਰੀ ਆਪਾਂ ਉਸ ਚੀਜ਼ ਨੂੰ ਖਾਣਾ ਤੁਸੀਂ ਉਹ ਚੀਜ਼ ਨੂੰ ਆਦਾ ਸੰਭਾਲ ਕੇ ਰੱਖੋ ਇਹ ਕਹਿੰਨੇ ਕਿ ਦੇਖੋ ਸਾਨੂੰ ਇਹਨਾਂ ਨੇ ਇਹ ਕੰਮ ਦਿੱਤਾ ਵਿਰਸੇ ਦੇ ਅਗਾ ਹੁਣ ਅਸੀਂ ਮਾਰਕੀਟਿੰਗ ਕਰ ਰਹੇ ਹਾਂ ਜੀ ਦੀ ਸਾਨੂੰ ਜਿੱਥੇ ਕੋਈ ਡਿਮਾਂਡ ਆਦੀ ਅੱਛੇ ਰੇਟ ਦੀ ਕੋਈ ਦਿੰਦਾ ਸਾਨੂੰ ਦੱਸਦਾ ਆੜਦੀ ਆ ਉਹ ਸਾਡੇ ਨਾਲ ਇੱਥੇ ਰੇਟ ਕਰਕੇ ਸਾਡੇ ਕੋਲ ਜਾਮਨ ਲੈ ਜਾਂਦਾ ਜੀ ਅਸੀਂ ਜਾਮਨ ਦਾ ਕੰਮ ਕਿਨੂ ਦਾ ਕੰਮ ਮਾਲਟੇ ਦਾ ਕੰਮ ਹਰ ਜੀ ਦਾ ਮੌਸਮੀ ਹਰ ਜੀ ਦਾ ਆਲਰੇਡੀ ਆਰਡਰ ਦਾ ਹੀ ਕੰਮ ਕਰਦੇ ਆ ਜੀ ਕਿ ਸਾਡੇ ਕੋਲ ਜਿੰਨੇ ਕੋਈ ਡਿਮਾਂਡ ਕੀਤੀ ਅਸੀਂ ਉਹਨੂੰ ਦੇਣਾ ਜੀ ਬਾਕੀ ਦੇਖੋ ਇਹ ਤਾਂ ਆਪਦੇ ਹੱਥ ਹੈ ਜੀ ਤੁਸੀਂ ਕੰਮ ਵਧਾਣਾ ਹੈ ਜਾਂ ਘਟਾਣਾ ਹੈ ਅਗਰ ਤੁਸੀਂ ਬਾਪ ਦਾਦੇ ਦੇ ਕਹਿ ਨਾਲ ਤੁਰੋਗੇ ਕੋਈ ਤੁਹਾਨੂੰ ਸਿੱਖਣ ਨੂੰ ਮਿਲੇਗਾ ਤੇ ਤੁਹਾਡਾ ਸਭ ਕੁਝ ਸਹੀ ਹੋਏਗਾ ਜੀ ਇਹ ਪਿਓ ਦਾਦੇ ਦੀ ਵਿਰਾਸਤ ਮਿਲੀ ਹੈ ਜੀ ਸਾਡੇ ਦਾਦਾ ਜੀ 1923 ਦਾ ਬਰਸੀ ਉਹਨਾਂ ਦਾ ਪਰ ਉਹਨਾਂ ਨੇ ਮੈਨੂੰ ਸਭ ਕੁਝ ਦੱਸਿਆ ਜੀ ਕਿ ਆਹ ਕੰਮ ਅਸੀਂ ਇੱਥੋਂ ਐਵੇਂ ਕੀਤਾ ਇੱਥੋਂ ਆ ਸ਼ੀ ਸ਼ੁਰੂ ਕੀਤੀ ਪਾਕਿਸਤਾਨ ਤੋਂ ਅਸੀਂ ਇੱਥੇ ਹਿੰਦੂਸਤ ਦੇਖੋ ਇਹ ਜਨਰਲ ਨੌਲੇਜ ਉਹਨਾਂ ਕੋਲ ਜਨਰਲ ਨੌਲੇਜ ਮਿਲਦੀ ਕਿਤਾਬਾਂ ਤੋਂ ਹਰ ਕੋਈ ਸਭ ਕੁਝ ਸਿੱਖਣ ਨੂੰ ਮਿਲਦਾ ਪਰ ਜੋ ਪ੍ਰੈਕਟੀਕਲ ਕੁਦਰਤ ਤੋਂ ਸਿੱਖਣ ਨੂੰ ਮਿਲਦਾ ਉਹ ਕਿਸੇ ਕਿਸੇ ਜਗ੍ਹਾ ਤੋਂ ਸਿੱਖਣ ਨੂੰ ਮਿਲਦਾ ਆਦਾ ਤਜਰਬਾ ਜਿਆਦਾ ਹੁਨਰ ਬੰਦੇ ਕੋਲ ਆਪਦੇ ਕੋਲ ਹੋਵੇ ਤੇ ਬੰਦਾ ਆਟੋਮੈਟਿਕ ਹੀ ਕਾਮਯਾਬ ਹੈ ਹੁਣ ਅਸੀਂ ਇਹ ਮਾਰਕੀਟ ਨੂੰ ਹੋਰ ਅਗਾ ਵਧਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਸਾਰੇ ਸਾਡੇ ਜਿਹੜੇ ਜ਼ਿੰਮੇਦਾਰ ਪੰਜਾਬ ਦੇ ਹਿੰਦੁਸਤਾਨ ਦੇ ਕਿਸੇ ਕਿਸਾਨ ਭਰਾ ਸਾਡੇ ਬੈਠੇ ਨੇ ਐਸੀ ਨੂੰ ਵਧਾਉਣ ਕਿਉਂਕਿ ਜਿਵੇਂ ਜਿਵੇਂ ਜਨਸੰਖਿਆ ਵਧੀ ਉਵੇਂ ਬਿਮਾਰੀਆਂ ਵਧ ਰਹੀਆਂ ਕਿਉਂਕਿ ਆਪਾਂ ਇਸ ਚੀਜ਼ ਨੂੰ ਕੁਦਰਤ ਨੂੰ ਪਿੱਛੜ ਰਹੇ ਆਂ ਆਪਾਂ ਕੁਦਰਤ ਨੂੰ ਕੁਝ ਨਹੀਂ ਸਮਝਦੇ ਕਿ ਆਪਾਂ ਕਹਿੰਦੇ ਜੋ ਕਰ ਰਹੇ ਆਂ ਮੈਂ ਕਰ ਰਹੇ ਆਂ ਮੈਂ ਕੁਝ ਨਹੀਂ ਹੁੰਦਾ ਜੀ ਕੁਦਰਤ ਨੇ ਕਰਨਾ ਜੋ ਵੀ ਕਰਨਾ ਕੁਦਰਤ ਦੇ ਨਾਲ ਸਾਥ ਨਾਲ ਚੱਲੀਏ ਉਹਦਾ ਸਾਥ ਲੈ ਕੇ ਚੱਲੀ ਤਾਂ ਆਪਾਂ ਅੱਜ ਵੀ ਕਾਮਯਾਬ ਆ ਤੇ ਕੱਲ ਵੀ ਕਾਮਯਾਬ ਆ ਤੇ ਕਰਦੇ ਵੇ ਜਿਹੜਾ ਮਾਬਾ ਬੈਠਾ ਹੀ ਉਹਦੀ ਪਲੀਜ਼ ਜੁਰ ਸੇਵਾ ਕਰਿਆ ਕਰੋ ਸਾਰੇ ਉਹਦੇ ਨਾਲ ਹੀ ਤੁਹਾਨੂੰ ਸਿੱਖਣ ਨੂੰ ਮਿਲਣਾ ਸਭ ਕੁਝ ਉਹੀ ਤੁਹਾਨੂੰ ਦੱਸਣਗੇ ਤੁਹਾਡਾ ਸਿਸਟਮ ਕੀ ਹੈ ਕੀ ਤੁਹਾਡਾ ਕਿੱਥੇ ਤੁਹਾਨੂੰ ਬਹਿਣ ਉੱਥੇ ਨੂੰ ਤੁਹਾਨੂੰ ਕੀ ਮਿਲਣਾ ਹੈ ਅਗਰ ਤੁਸੀਂ ਇਹ ਨਹੀਂ ਸਮਝਦੇ ਕਿਸੇ ਚੀਜ਼ ਨੂੰ ਉੱਥੇ ਤੁਹਾਡੀ ਕਾਮਯਾਬੀ ਨਹੀਂ ਹੈਗੀ ਅਗਰ ਉਹ ਚੀ ਮਾਪੇ-ਬਾਪ ਦੀ ਗੱਲ ਸੁਣੋਗੇ ਮਾਪੇ-ਬਾਪ ਦੀ ਗੱਲ ਸਮਝੋਗੇ ਤੇ ਤੁਹਾਨੂੰ ਹਰ ਚੀਜ਼ ਤੁਹਾਡੀ ਹੈ ਤੁਹਾਨੂੰ ਜਰਨਲ ਨੌਲੇਜ ਦਿੰਦੇ ਨੇ ਤੁਹਾਨੂੰ ਪੜਾਉਂਦੇ ਨੇ ਲਿਖਾਉਂਦੇ ਸਭ ਕੁਝ ਵਧੀਆ ਕਰਦੇ ਆ ਉਹਨਾਂ ਦੀ ਬਦੌਲਤ ਹੀ ਅੱਜ ਮਾਪੇ-ਬਾਪ ਦੀ ਬਦੌਲਤ ਮੈਂ ਅੱਜ ਦਾਦੀ-ਦਾਦਾ ਦੀ ਬਦੌਲਤ ਹੀ ਅੱਜ ਮੈਂ ਇੱਥੇ ਬੈਠਾ ਇਹ ਚੀਜ਼ਾਂ ਮੈਂ ਕਹਿਣਾ ਚਾਹਣਾ ਕਿ ਅਸੀਂ ਆਦੇ ਮਾਪੇ-ਬਾਪ ਨਾਲ ਜੁੜੇ ਆ ਤੇ ਮਾਪੇ-ਬਾਪ ਨਾਲ ਜੁੜ ਕੇ ਰਹੋ ਤੇ ਆਦਾ ਆਲੇ ਵਪਾਰ ਲੈਣ ਨੂੰ ਇਸ ਚੀਜ਼ ਹੈਗਾ ਵਧਾਓ ਆਦੇ ਕਾਰੋਬਾਰ ਨੂੰ ਤੇ ਮਾਪੇ-ਬਾਪ ਦੇ ਨਾਮ ਨੂੰ ਵਧਾਓ ਮੇਰਾ ਨਾਮ ਜੀ ਡਾਕਟਰ ਕਿਰਨਦੀਪ ਕਰਕ ਯੂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਉਹਦੇ ਵਿੱਚ ਕੰਮ ਕਰ ਰਹੀ ਆ ਜੇ ਆਪਾਂ ਓਵਰ ਆਲ ਗੱਲ ਕਰਦੇ ਆ ਤੇ ਪੰਜਾਬ ਦੇ ਵਿੱਚ ਜਿਹੜਾ ਵਾਹ ਤਕਰੀਬਨ ਜਿਹੜਾ ਬਾਗਬਾਨੀ ਹੇਕ ਰਕਬਾ ਵਾ ਹੈ ਉਹ 95000 ਹੈਕਟੇਅਰ ਜਿਹੜਾ ਵਾ ਉਹ ਹੈਗਾ ਔਰ ਇਹਦੇ ਤੋਂ ਸਾਲਾਨਾ ਜਿਹੜੀ ਪੈਦਾਵਾਰ ਆ ਉਹ ਸੀ 2122 ਟਨ ਜਿਹੜਾ ਮੈਟ੍ਰਿਕ ਟਨ ਜਿਹੜਾ ਵਾ ਉਹ ਪ੍ਰੋਡਕਸ਼ਨ ਅਸੀਂ ਜਿਹੜੀ ਆ ਉਹ ਲੈ ਰਹੇ ਆ ਔਰ ਬਹੁਤ ਸਾਰੀਆਂ ਜਿਹੜੀਆਂ ਫਸਲਾਂ ਨੇ ਉਹਦੇ ਵਿੱਚ ਪੰਜਾਬ ਜਿਹੜਾ ਬਹੁਤ ਮੋਰੀ ਹੋ ਕੇ ਜਿਹੜਾ ਵਾ ਉਹ ਆਪਣੀ ਪੈਦਾਵਾਰ ਜਿਹੜੀ ਉਹ ਦੇ ਰਿਹਾ ਔਰ ਇੱਥੇ ਹੀ ਜਿਹੜੀਆਂ ਕੁਝ ਫਸਲਾਂ ਜਿਵੇਂ ਕਿ ਅੱਜਕੱਲ ਆਪਾਂ ਜਾਮਨ ਇੱਕ ਇਹੋ ਜੀ ਫਸਲ ਹੈ ਜਿਹੜੀ ਕਿ ਬੜੀ ਉੱਬਰ ਕੇ ਉੱਪਰ ਆ ਰਹੀ ਹੈ ਔਰ ਮਾਰਕੀਟ ਦੇ ਵਿੱਚ ਇਸ ਟਾਈਮ ਤੇ ਇਹਦੀ ਜਿਹੜੀ ਆਪਾਂ ਕਹਿੰਦੇ ਆ ਵੀ ਜਿਹੜੀ ਪ੍ਰੋਡਕਸ਼ਨ ਹੈ ਔਰ ਜਿਹੜੀ ਫਰੂਟ ਦੀ ਕੁਆਲਿਟੀ ਹੈ ਉਹ ਇੰਨੀ ਵਧੀਆ ਸਾਹਮਣੇ ਆ ਰਹੀ ਹੈ ਕਿ ਹਰ ਕਿਸੇ ਦਾ ਰੁਝਾਨ ਜਿਹੜਾ ਵਾ ਉਹ ਇਹਦੇ ਵੱਲ ਵੱਧ ਰਿਹਾ ਔਰ ਇਸੇ ਤਰ੍ਹਾਂ ਹੀ ਯੂਨੀਵਰਸਿਟੀ ਨੇ ਵੀ ਇਹੀ ਜਿਹੜਾ ਵਾ ਉਹ ਕੋਸ਼ਿਸ਼ ਕੀਤੀ ਹੈ ਕਿ ਜਿਹੜੇ ਆਪਣੇ ਕਿਸਾਨ ਵੀਰ ਆ ਉਹਨਾਂ ਨੂੰ ਇਹੋ ਜੀਆਂ ਵੈਰਾਈਟੀਆਂ ਦਿੱਤੀਆਂ ਜਾਣ ਤਾਂ ਕਿ ਇਸ ਫਸਲ ਨੂੰ ਜੋ ਕਿ ਹੌਲੀ-ਹੌਲੀ ਜਿਹੜੀ ਹੈ ਉਹ ਪੰਜਾਬ 'ਚੋ ਪਿੱਛੇ ਜਾਂਦੀ ਜਾ ਰਹੀ ਸੀਗੀ ਉਹਨੂੰ ਫਿਰ ਤੋਂ ਜੜਾ ਵਾ ਉਹ ਮੂਰੇ ਲਿਆਂਦਾ ਜਾਵੇ ਇਹ ਫਸਲ ਜਿਹੜੀ ਹੈ ਇੱਕ ਇਹੋ ਜੀ ਫਸਲ ਹੈ ਜਿਹੜਾ ਕਿ ਆਪਾਂ ਜੇ ਗੱਲ ਕਰੀਏ ਤਾਂ ਨਿਊਟ੍ਰੀਸ਼ਨਲ ਪੁਆਇੰਟ ਆਫ 뷰 ਤੋਂ ਬਹੁਤ ਜ਼ਿਆਦਾ ਜੜਾ ਵਾ ਇੰਪੋਰਟੈਂਸ ਹੈ ਕਿਉਂਕਿ ਬਹੁਤ ਸਾਰੇ ਪੁਰਾਣੇ ਸਮੇਂ ਤੋਂ ਅਸੀਂ ਜਾਣਦੇ ਆ ਕਿ ਜਾਮਨ ਦਾ ਜੜਾ ਬੀਜ ਹੈ ਉਹਦਾ ਪਾਊਡਰ ਬਣਾ ਕੇ ਜੜਾ ਸਿਗਾ ਉਹ ਜਿਹੜੇ ਡਾਇਬਟੀਜ਼ ਸ਼ੂਗਰ ਵਾਲੇ ਪੇਸ਼ੈਂਟ ਹੈ ਉਹਨਾਂ ਨੂੰ ਦਿੱਤਾ ਜਾਂਦਾ ਸੀ ਸੋ ਇਹਦੇ ਵਿੱਚ ਜਿਹੜੀ ਇੱਕ ਖਾਸ ਤੱਤ ਹੈ ਜਿਹਨੂੰ ਆਪਾਂ ਕਹਿ ਦਿੰਨੇ ਆ ਜੰਬੋਲਨ ਉਹ ਇੱਕ ਇਹੋ ਜਿਹਾ ਤੱਤ ਹੈ ਜਿਹੜਾ ਕਿ ਜਿੱਥੇ 슈ਗਰ ਵਾਲੇ ਪੇਸ਼ੈਂਟ ਦੀ ਇਨਸੂਲਿਨ ਰੈਜ਼ਿਸਟੈਂਸ ਜਿਹੜੀ ਹੈ ਬਾਡੀ ਦੇ ਵਿੱਚ ਉਹ ਪਾਈ ਜਾਂਦੀ ਹੈ ਸੋ ਇਹ ਇਨਸੂਲਿਨ ਸੈਂਸਿਟੀਵਿਟੀ ਜਿਹੜੀ ਹੈ ਉਹਨੂੰ ਮੇਨਟੇਨ ਕਰਕੇ ਰੱਖਦਾ ਹੈ ਜਿਹਦੇ ਨਾਲ ਕਿ 슈ਗਰ ਜਿਹੜੀ ਹੈ ਬਾਡੀ ਦੇ ਵਿੱਚ ਉਹ ਲੋ ਹੋ ਜਾਂਦੀ ਹੈ ਸੋ ਇਹਦੇ ਨਾਲ ਨਾਲ ਇਹਦੇ ਵਿੱਚ ਬਹੁਤ ਸਾਰੇ ਜਿਹੜੇ ਐਂਟੀਆਕਸੀਡੈਂਟਸ ਔਰ ਹੋਰ ਜਿਹੜੇ ਤੱਤ ਨੇ ਉਹ ਕਾਫੀ ਜ਼ਿਆਦਾ ਮਾਤਰਾ ਦੇ ਵਿੱਚ ਪਾਏ ਜਾਂਦੇ ਨੇ ਸੋ ਜਿਹੜੀਆਂ ਦੋ ਵੈਰਾਈਟੀਆਂ ਅਸੀਂ ਜਿਹੜੀਆਂ ਰეკਮੈਂਡ ਕੀਤੀਆਂ ਨੇ ਕਾਸ਼ਤ ਲਈ ਪੰਜਾਬ ਦੇ ਵਿੱਚ ਉਹਦੇ ਵਿੱਚ ਗੋਮਾ ਪ੍ਰਿਆੰਕਾ ਔਰ ਕੌਨਕਨ ਭਦੋਲੀ ਇਹ ਦੋ ਵੈਰਾਈਟੀਆਂ ਜਿਹੜੀਆਂ ਨੇ ਇਹ ਅਸੀਂ ਜਿਹੜੀਆਂ ਸਫਾਰਿਸ਼ ਕੀਤੀਆਂ ਨੇ ਦੋਨੋਂ ਵੈਰਾਈਟੀਆਂ ਜਿਹੜੀਆਂ ਨੇ ਕਾਫੀ ਅੱਛਾ ਜਿਹੜਾ ਵੈ ਇਹਨਾਂ ਦਾ ਝਾੜ ਹੈ ਔਰ ਇਹਨਾਂ ਦਾ ਜਿਹੜਾ ਤਕਰੀਬਨ ਫਰੂਟ ਉਹਦਾ weight ਜਿਹੜਾ ਵੈ ਉਹ 12.5 ਗ੍ਰਾਮ ਤੋਂ ਲੈ ਕੇ ਜਿਹੜਾ ਵੈ ਉਹ 13-14 ਗ੍ਰਾਮ ਤੱਕ ਜਿਹੜਾ ਵੈ ਉਹ ਜਾਂਦਾ ਹੈ ਔਰ ਇਹਦੇ ਵਿੱਚ ਜਿਹੜਾ ਗੁੱਦਾ ਹੈ ਉਹ ਵੀ ਕਾਫੀ ਜ਼ਿਆਦਾ ਜਿਹੜਾ ਤਰਾ ਦੇ ਵਿੱਚ 80% ਤੱਕ ਜਿਹੜਾ ਗੁੱਦਾ ਉਹ ਪਾਇਆ ਜਾਂਦਾ ਹੈ ਔਰ ਇਹਦੇ ਨਾਲ ਨਾਲ ਜਿਹੜਾ ਬੀਜ ਹੈ ਉਹ ਵੀ ਛੋਟਾ ਜਿਹੜੀ ਗਿੱਟਕ ਹੈ ਉਹ ਗੁਟਲੀ ਛੋਟੀ ਹੈ ਪੱਕਣ ਦਾ ਜਿਹੜਾ ਸਮਾਂ ਹੈਗਾ ਉਹ ਤਕਰੀਬਨ ਜਿਹੜਾ ਵੈ ਇਹਦੇ ਚੋ ਜਿਹੜੀ ਬਧੂਲੀ ਹੈ ਥੋੜੀ ਜੀ ਲੇਟ ਆਉਂਦੀ ਹੈ ਦੂਜਾ ਹਫਤਾ ਜਿਹੜਾ ਜੁਲਾਈ ਦਾ ਲੈ ਕੇ ਅਖੀਰ ਜੁਲਾਈ ਤੱਕ ਔਰ ਜਿਹੜੀ ਗੋਮਾ ਪ੍ਰਿਆੰਕਾ ਉਹ ਥੋੜਾ ਜਆ ਪਹਿਲਾਂ ਜਿਹੜਾ ਵੈ ਉਹ ਪੱਕ ਜਾਂਦੀ ਹੈ ਔਰ ਗੁੱਦਾ ਦੋਨਾਂ ਦੇ ਵਿੱਚ ਜਿਹੜਾ ਵੈ ਹਲਕਾ ਜਿਹਾ ਜਿਹੜਾ ਹੈਗਾ ਗੋਮਾ ਪ੍ਰਿਆੰਕਾ ਦਾ ਉਹ ਗੁਲਾਬੀ ਪਾ ਜਿਹੜਾ ਉਹ ਮਾਰਦਾ ਹੈ ਔਰ ਇਹ ਵੈਰਾਈਟੀਆਂ ਜਿਹੜੀਆਂ ਨੇ ਤਕਰੀਬਨ 55-52 ਕਿਲੋ ਝਾੜ ਜਿਹੜਾ ਵੈ ਚੌਥੇ ਪੰਜਵੇਂ ਸਾਲ ਤੱਕ ਜਦੋਂ ਫਰੂਟਿੰਗ ਚ ਆਉਂਦਾ ਸੋ ਇਹ ਝਾੜ ਤੁਹਾਨੂੰ ਮਿਲ ਜਾਂਦਾ ਔਰ ਜਦੋਂ ਇਹ ਬੂਟਾ ਜਿਹੜਾ ਵੈ ਹੋਰ 7ਵੇਂ 8ਵੇਂ ਸਾਲ ਤੱਕ ਜਾ ਕੇ 70-80 ਕਿਲੋ ਫਰੂਟ ਜਿਹੜਾ ਵੈ ਉਹ ਅਸੀਂ ਇਹਦੇ ਤੋਂ ਲੈ ਸਕਦੇ ਆ ਸੋ ਮਾਰਕੀਟ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਇਹਦੇ ਤੋਂ ਜਿਹੜੀ ਇਹਦੀ ਮੰਡੀਕਰਨ ਹੈ ਉਹਦੇ ਵਿੱਚ ਦੋ ਤਿੰਨ ਤਰੀਕਿਆਂ ਦੇ ਨਾਲ ਤੁਸੀਂ ਦੇਖ ਰਹੇ ਹੋ ਇੱਕ ਤਾਂ ਬਹੁਤ ਸੋਹਣੀਆਂ ਪਲਾਸਟਿਕ ਦੀਆਂ ਛੋਟੀਆਂ ਪੁੰਨਟਸ ਕੰਨੇ ਆ ਸੀ ਉਹਦੇ ਵਿੱਚ ਇਹਦੀ ਪੈਕਿੰਗ ਜਿਹੜੀ ਆ ਉਹ ਕਰਕੇ ਇਹਦੇ ਵਿੱਚ ਮੂਹ ਮੰਗਿਆ ਦਾਮ ਜਿਹੜਾ ਵੈ ਉਹ ਅੱਜ ਕੱਲ ਜਿਹੜਾ ਉਹ ਲਿਆ ਜਾਂਦਾ ਸੋ 150 ਰੁਪਏ ਕਿਲੋ ਤੋਂ ਲੈ ਕੇ ਜਿਹੜਾ ਵੈ ਉਹ 200 ਰੁਪਏ ਕਿਲੋ ਤੱਕ ਇਹ ਫਰੂਟ ਜਿਹੜਾ ਮਾਰਕੀਟ ਦੇ ਵਿੱਚ ਇਸ ਟਾਈਮ ਤੇ ਸੇਲ ਹੋ ਰਿਹਾ ਸੋ ਇਹਦੇ ਵਿੱਚ ਜੇ ਆਪਾਂ ਕਾਸ਼ਤ ਦੀ ਗੱਲ ਕਰਦੇ ਆ ਤੇ ਜਮਾ ਨੇ ਕਹੇ ਜਿਆ ਫਸਲ ਹੈ ਜਿੰਨੂੰ ਤੁਸੀਂ ਕਿਤੇ ਵੀ ਲਾ ਸਕਦੇ ਹੋ ਅੱਖਾਂ ਮੀਚ ਕੇ ਜਿਵੇਂ ਆਪਾਂ ਕਹਿੰਨੇ ਆਂ ਵੀ ਕਿਤੇ ਵੀ ਲਾ ਦਿਓ ਇਹ ਇਹੋ ਜਿਹਾ ਰੁੱਖ ਹੈ ਪੌਣ ਪਾਣੀ ਵੀ ਤਕਰੀਬਨ ਹਰ ਤਰ੍ਹਾਂ ਦਾ ਸੋ ਅਸੀਂ ਕਈ ਇਹ ਜਿਹੇ ਜਿਹੜੇ ਪਲਾਂਟ ਆ ਉਹ ਵੀ ਦੇਖੇ ਆ ਜਿਹੜੇ ਥੱਲੇੋਂ ਪਾਣੀ ਦੇ ਵਿੱਚ ਹੀ ਖੜੇ ਆ ਬਟ ਉਹ ਅਜੇ ਤਾਈਂ ਜਿਹੜਾ ਵਧੀਆ ਚੱਲੀ ਜਾਂਦੇ ਨੇ ਸੋ ਇਹਨੂੰ ਅਸੀਂ ਜੇ ਆਪਾਂ ਕਹਿੰਦੇ ਆ ਪੀ ਐਚ ਬਹੁਤ ਜ਼ਿਆਦਾ ਹੁਣ ਜਿਵੇਂ ਫਲਦਾਰ ਬੂਟੇ ਨੇ ਅਸੀਂ ਕਹਿੰਦੇ ਆ ਜੇ ਵੀ 9 ਤੋਂ ਵੱਧ ਜੇ ਪੀ ਐਚ ਹੋ ਗਿਆ ਤਾਂ ਬੂਟਾ ਨਹੀਂ ਲੱਗ ਸਕਦਾ ਜਾਂ 9 ਤੱਕ ਵੀ ਬੂਟੇ ਨੂੰ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਔਰ ਇਹਦਾ ਜਿਹੜਾ ਵਾ 10.5 ਤੱਕ ਵੀ ਜੇ ਪੀ ਐਚ ਹੈਗਾ ਤੇ ਇਸ ਬੂਟੇ ਦੀ ਕਾਸਟ ਜਿਹੜੀ ਆ ਉਹ ਤੁਸੀਂ ਆਰਾਮ ਨਾਲ ਕਰ ਸਕਦੇ ਹੋ ਔਰ ਪਾਣੀ ਬਿਤਾ ਵੀ ਇਹਦੇ ਵਿੱਚ ਕੋਈ ਜਿਹੜੀ ਹੈ ਸਮੱਸਿਆ ਨਹੀਂ ਹੈਗੀ ਮੋਸਟਲੀ ਅਸੀਂ ਕਹਿੰਨੇ ਆ ਵੀ ਜਿਹੜੇ ਡਰਾਈ ਲੈਂਡ ਜਿੱਥੇ ਪਾਣੀ ਨਹੀਂ ਵੀ ਅਵੇਲੇਬਲ ਹੈਗਾ ਸੋ ਇਹ ਬਰਸਾਤ ਵਾਲੇ ਪਾਣੀ ਦੇ ਉੱਤੇ ਹੀ ਜਿਹੜਾ ਵਾ ਨਾਰਮਲੀ ਇਹਦੀ ਕਲਟੀਵੇਸ਼ਨ ਜਿਹੜੀ ਹੈ ਉਹ ਚੱਲ ਜਾਂਦੀ ਹੈ ਮੇਰਾ ਨਾਮ ਰਮਨ ਕੁਮਾਰ ਪਿੰਡ ਕੱਲੂ ਤਹਿਸੀਲ ਤੇ ਡਿਸਟ੍ਰਿਕਟ ਫਾਇਲ ਕਾ ਮੈਂ ਇਹ ਭਾਈ ਸਾਹਿਬ ਨਾਲ ਜਮਨਾ ਦੇ ਪੇੜਾਂ ਤੇ ਇਹਨਾਂ ਦੀ ਵਿਜਿਟ ਕਰਦਾ ਹੁੰਨਾ ਜਿੰਨਾ ਦੇਖਦੇ ਹੁੰਨੇ ਆ ਵੀ ਅਸੀਂ ਇਹਨਾਂ ਨੇ ਪੇੜ ਲਾਏ ਆ ਕਾਫੀ ਟਾਈਮ ਤੋਂ ਲਾਏ ਹੋਏ ਆ ਤੇ ਬਹੁਤ ਵਧੀਆ ਆਮਦਨ ਲੈ ਰਹੇ ਇਹਨਾਂ ਦਾ ਜਿਹੜਾ ਬੌਂਡਰੀ ਲਾਈਨ ਐ ਜ਼ਮੀਨ ਦੀ ਉਸ ਦੇ ਉੱਪਰ ਪੇੜ ਲਾਇਆ तकरीबन तकरीबन 100 ਪੇੜ ਲੱਗੇ ਹੋਏ ਐ ਤੇ ਅੱਛਾ ਫਰੂਟ ਦੇ ਰਹੇ ਐ ਬਹੁਤ ਵਧੀਆ ਭਰੇ ਹੋਏ ਫਰੂਟ ਐ ਮਤਲਬ ਪੇੜ ਨੂੰ ਇੰਨਾ ਕ ਫਲ ਲੱਗਦਾ ਐ ਵੀ ਕਾਫੀ ਹੱਦ ਤੱਕ ਬਹੁਤ ਵਧੀਆ ਆਮਦਨ ਪੈਦਾ ਕਰ ਸਕਦੇ ਐ ਤੇ ਕਰ ਵੀ ਰਹੇ ਨੇ ਤੇ ਜਾਮਨ ਦਾ ਖਾਸ ਕਰਕੇ ਹੁੰਦਾ ਵੀ ਮੈਜਰਲੀ ਕਹਿੰਦੇ ਐ ਵੀ ਸ਼ੂਗਰ ਤੇ ਬਹੁਤ ਵਧੀਆ ਕੰਮ ਕਰਦਾ ਐ ਤੇ ਜਿੰਨਾ ਕ ਹੋ ਸਕੇ ਸ਼ੂਗਰ ਦੇ ਮਰੀਜ਼ ਖਾਉਂਦੇ ਵੀ ਆਉਣ ਵਾਲੇ ਪੀੜ੍ਹੀ ਨੂੰ ਵੀ ਚਾਹੀਦਾ ਵੀ ਉਹ ਸੂਗਰਗ੍ਰਸਤ ਨਾ ਹੋਵੇ ਵਧੀਆ ਤਰੀਕੇ ਨਾਲ ਉਹ ਖਾਦਾ ਜਾਵੇ ਅੱਜ ਕੱਲ੍ਹ ਲੋਕ ਕਹਿੰਦੇ ਆ ਵੀ ਨਹੀਂ ਇਸ ਪਾਸੇ ਆਉਂਦੇ ਨਹੀਂ ਜੇ ਕੁਦਰਤੀ ਕਿਸੇ ਖੇਤ ਉੱਗ ਗਿਆ ਤੇ ਉਹ ਚੱਲੀ ਆਉਂਦਾ ਮੇਰਾ ਜ਼ਮੀਂਦਾਰ ਭਰਾਵਾਂ ਨੂੰ ਇਹ ਕਹਿਣਾ ਕਿ ਭਰਾਓ ਵਧੀਆ ਤਰੀਕੇ ਨਾਲ ਜਿਆਦਾ ਨਹੀਂ ਤਾਂ ਇੱਕ ਦੋ ਪੇੜ ਲਾਓ ਆਪਦੇ ਖੇਤ 'ਚ ਤੇ ਜੇ ਕਿਸੇ ਕੋਲ ਛੋਟਾ ਕਰਾ ਤਾਂ ਘਰ 'ਚ ਲਾ ਲਓ ਅੱਜ ਕੱਲ੍ਹ ਬਾਗਬਾਨੀ ਵਿਭਾਗ ਵੀ ਬਹੁਤ ਤਰ੍ਹਾਂ ਦੇ ਪੇੜ ਦੇ ਰਿਹਾ ਜਿਨ੍ਹਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਫਲ ਲੱਗ ਰਿਹਾ ਬਹੁਤ ਅੱਛੇ ਹੋ ਰਿਹਾ ਤੇ ਜਿੰਨਾਂ ਕੋ ਹੋ ਸਕੇ ਜਿਆਦਾ ਨਹੀਂ ਤਾਂ ਇੱਕ ਦੋ ਆਪ ਦੇ ਖੇਤ 'ਚੇ ਪੇੜ ਲਾਓ ਜੇ ਕਿਸੇ ਕੋਲ ਖੇਤ ਨਹੀਂ ਨੋਰਾ ਜੋ ਕੁਝ ਹੋਰ ਵੀ ਪਿਆ ਉਹਦੇ 'ਚ ਵੀ ਲਾਇਆ ਜਾ ਸਕਦੇ ਨੇ ਤੇ ਆਉਣ ਵਾਲੇ ਸਮੇਂ 'ਚ ਇਸ ਦੀ ਤਦਾਰ ਵਧਾਈ ਜਾਵੇ ਇਹ ਕੁਦਰਤ ਇਹ ਦੇਖਿਆ ਗਿਆ ਹੈ ਕਿ ਇਹ ਕੁਦਰਤੀ ਰੂਪ ਤੋਂ ਜਿਹੜੇ ਲੱਗੇ ਹੋਏ ਆ ਖਾਸ ਕਰਕੇ ਆਮ ਖੇਤ ਜੇ ਵਿੱਚ ਉਹ ਕੁਦਰਤੀ ਰੂਪ ਤੋਂ ਜਿਹੜੇ ਪੇੜ ਹੈਗੇ ਉਹੀ ਹੈ ਜ਼ਿਮੀਂਦਾਰ ਭਰਾ ਆਪ ਨਹੀਂ ਲਾ ਰਿਆ ਜ਼ਿਮੀਂਦਾਰ ਭਰਾਵਾਂ ਨੂੰ ਅਪੀਲ ਹੈ ਵੀ ਉਹ ਖੁਦ ਲਾਵੇ ਤਾਂ ਜੋ ਕਿ ਇੱਕ ਬਾਗਵਾਨੀ ਜਿਵੇਂ ਆਪਾਂ ਕਹੇ ਲਈ ਵੀ ਕਿੰਨੂ ਦੀ ਬਾਗਵਾਨੀ ਮਾਲਟੇ ਦੀ ਬਾਗਵਾਨੀ ਉਸ ਤਰ੍ਹਾਂ ਇਸ ਨੂੰ ਹੀ ਬਾਗਵਾਨੀ ਨਾਂ ਤੋਂ ਹੀ ਜਾਣਿਆ ਜਾਵੇ ਵੀ ਬਾਗਵਾਨੀ ਅੱਜ ਉਸ ਫਲਾਣੇ ਪਿੰਡ 'ਚ ਜਾਂ ਫਲਾਣੇ ਦੇ ਖੇਤ 'ਚ ਜਮਨ ਦੀ ਬਾਗਵਾਨੀ ਕੀਤੀ ਜਾ ਰਹੀ ਹੈ ਤੇ ਅੱਜ ਇਹ ਦੇਖਣ ਨੂੰ ਮਿਲਦਾ ਵੀ ਇਹ ਲੋਕਾਂ ਦੇ ਵੀ ਜਮਨ ਦੇ ਪੇੜ ਦੇ ਜਮਨ ਆਟੋਮੈਟਿਕ ਥੱਲੇ ਡਿੱਗ ਜਾਂਦੇ ਆ ਇਸ ਦੀ ਫਸਲ ਦਾ ਕੋਈ ਵੱਡਾ ਮੁਨਾਫਾ ਨਹੀਂ ਪਰ ਜਿਹੜੇ ਵਿਲੇ ਹੈਗੇ ਆ ਭਰਾ ਜਿਨ੍ਹਾਂ ਨੂੰ ਕੋਈ ਕੰਮ ਧੰਦਾ ਨਹੀਂ ਉਹ ਇਸ ਕੰਮ ਨੂੰ ਇਹ ਜੇ ਬਿਜ਼ਨਸ ਬਣਾ ਸਕਦੇ ਆ ਉਹ ਦੇਖ ਸਕਦੇ ਆ ਵੀ ਹਾਂ ਆਪਾਂ ਬਿਜ਼ਨਸ ਦੇ ਤੌਰ ਤੇ ਇਹਨੂੰ ਲੈ ਕੇ ਆਈਏ ਜੇ ਕਿਤੇ ਹੈਗੇ ਆ ਉਹ ਠੇਕੇ ਠੂਕੇ ਲੈ ਕੇ ਤੇ ਉਹਨਾਂ ਤੋਂ ਵਧੀਆ ਮੁਨਾਫਾ ਕਮਾਇਆ ਜਾ ਸਕਦਾ ਹੈ ਜੇ ਦੂਸਰੇ ਪਾਸੇ ਗੱਲ ਕਰੀਏ ਜਿਵੇਂ ਮੰਨ ਲਓ ਅੱਜ ਸਰਕਾਰ ਕਹੇ ਰਹੀ ਹੈ ਫਸਲ ਵਿਭਿੰਨਤਾ ਕੀਤੀ ਜਾਵੇ ਜਾਂ ਬਾਗਬਾਨੀ ਵਿਦਾਈ ਜਾਵੇ ਇਹਦੇ ਵਿੱਚ ਵੀ ਜੇ ਅਗਰ ਆਪਾਂ ਮੰਨ ਲਓ ਫਸਲ ਵਿਭਿੰਨਤਾ ਤੇ ਵਿੱਚ ਵੀ ਬਾਗਬਾਨੀ ਚ ਐਡ ਕਰੀਏ ਤੇ ਜਮਨ ਦੇ ਪੇੜਾ ਨੂੰ ਐਡ ਕੀਤਾ ਜਾ ਸਕਦਾ ਹੈ ਤੇ ਆਉਣ ਵਾਲੇ ਟਾਈਮ 'ਚ ਇਸ ਬਹੁਤ ਵੱਡਾ ਇਨਕਮ ਦਾ ਸੋਰਸ ਬਣਨ ਵਾਲਾ ਹੈ ਤੇ ਹਰੇਕ ਸਾਈਡਾਂ ਦਾ ਜ਼ਿਆਦਾ ਨਾ ਤਾਂ ਹਰ ਜ਼ਿਮੀਂਦਾਰ ਕੋਰਨਰ ਤੇ ਆਪਦਾ ਜਮਨ ਦੇ ਪੇੜ ਲਾਵੇ ਜਮਨ ਇੱਕ ਐਜੀ ਨਿਆਮਤ ਇੱਕ ਹੈ ਜ ਕੁਦਰਤ ਹੈ ਜਿਹਨੂੰ ਨਾ ਤਾਂ ਮਸਾਲਾ ਲੱਗਦਾ ਜੀ ਤੇ ਨਾ ਕੋਈ ਸਪਰੇ ਹੁੰਦੀ ਹੈ ਤਿਆਰ ਹੋਣ ਤੋਂ ਬਾਅਦ ਇਹ ਤਾਂ ਕੁਦਰਤ ਇੱਕ ਮੀਂਹ ਪਾਈ ਜਾਏ بارش ਹੁੰਦੀ ਰਹੇ ਤੇ ਜਮਨ ਫੁੱਲਦਾ ਤੁਰੇ ਜਾਂਦਾ ਅੱਛੀ ਚੀਜ਼ ਖਾਵਾਂਗੇ ਤੇ ਅੱਛਾ ਸ਼ਰੀਰ ਦੇਗੀ ਹੁਣ ਕੁਦਰਤ ਇੱਕ ਚੀਜ਼ ਹੈ ਜੀ ਹੁਣ ਕਿਨੂੰ ਇੱਕ ਫਰੂਟ ਹੈ ਜਿਆ ਜੀ ਕਿਨੂੰ ਇੱਕ ਫਰੂਟ ਹੈ ਜਿਆ ਜਿਹਨੂੰ ਕੋਈ ਖਾਸ ਸਪਰੇ ਕੁਛ ਨਹੀਂ ਹੁੰਦੀ ਜੀ ਪੱਕੇ ਤੋਂ ਬਾਅਦ ਉਹ ਕੁਦਰਤੀ ਤਿਆ ਕੁਦਰਤ ਰੰਗ ਆਂਦਾ ਉਹਨੂੰ ਕੁਦਰਤ ਰੰਗ ਲਿਆਂਦੀ ਹੈ ਜਿਹੜਾ ਕੁਦਰਤ ਰੰਗ ਲਿਆਂਦੀ ਉਹ ਜਾਪਾਂ ਰੰਗ ਲਾ ਕੇ ਦਿਖਾ ਦਈਏ ਬਣ ਜਾਗੇ ਜੀ ਜਿਹੜੇ ਜਮਨ ਨੂੰ ਕੁਦਰਤ ਰੰਗ ਲਿਆਦੀ ਆਪਾਂ ਲੈ ਕੇ ਦਿਖਾਈਏ ਮਣ ਜਾਗੇ ਇਹ ਦੇਖੋ ਇਹ ਚੀਜ਼ਾਂ ਆਉਂਦੀਆਂ ਨੇ ਕੁਦਰਤ ਦਾ ਸ਼ੁਕਰਗੁਜ਼ਾਰ ਕਰਿਆ ਕਰੋ ਕੁਦਰਤ ਨਾਰਾਜ਼ ਨਾ ਹੋ ਜੇ ਕੁਦਰਤ ਨਾਰਾਜ਼ ਹੋ ਗਈ ਤਾਂ ਤੂੰ ਸਾਰਾ ਜਹਾਨ ਤੁਹਾਡੇ ਤੋਂ ਨਾਰਾਜ਼ ਆ ਆਦਾ ਤੁਸੀਂ ਪੋਲੀਟਿਕ ਬਣਾ ਆਦਾ ਸਿਸਟਮ ਬਣਾ ਕੇ ਚੱਲੋ ਸਾਰੇ ਪਰਿਵਾਰ ਆਦਾ ਇਸ ਚੀਜ਼ ਨੂੰ ਬੜਾ ਧਿਆਨ ਦਿਓ ਕਿ ਤੁਸੀਂ ਜਮਨ ਦੇ ਜਮਨ ਦੀ ਇੱਕ ਹੈ ਜੀ ਨਿਆਮਤ ਹੈ ਜੀ ਤੁਸੀਂ ਇਹਨੂੰ ਜਿਵੇਂ ਮਰਜ਼ੀ ਖਾਓ ਇਹ ਚੀਜ਼ਾਂ ਤੁਹਾਨੂੰ ਸਾਰੇ ਕਿਸਾਨ ਪਰਾਂ ਨੂੰ ਇਹ ਸੰਦੇਸ਼ ਹੈ ਕਿ ਜਿੱਥੇ ਤੁਹਾਨੂੰ ਜਗਾ ਮਿਲੇ ਕਰੇ ਮਿਲੇ ਖੇਤ ਮਿਲੇ ਕਿਤੇ ਮਿਲੇ ਛਾਂ ਦੇ ਛਾਂ ਆਮ ਕੇ ਆਮ ਨਾਲੇ ਗੁੱਠਲਿਓ ਕੇ ਦਾਮ ਨਾਲੇ ਇੱਕ ਛਾਂ ਤੁਹਾਨੂੰ ਫ੍ਰੀ ਚ ਇੱਕ ਨਾਲੇ ਤੁਹਾਨੂੰ ਜਾਮਣ ਫ੍ਰੀਜ ਇੱਕ 100 ਰੁਪਏ ਕਿਲੋ ਵਾਲੀ ਨਿਆਮਤ ਚੀਜ਼ ਜਿਹੜੀ ਕੁਦਰਤ ਤੁਹਾਨੂੰ ਫ੍ਰੀ ਦੇ ਰਹੀ ਏ ਪਰ ਆਪਾਂ ਆਰ ਕਰਾਂਗੇ ਤਾਂ ਕੰਮ ਚੱਲੇਗਾ ਅਗਰ ਆਪਾਂ ਆਰ ਹੀ ਨਹੀਂ ਕਰਦੇ ਤਾਂ ਸਿਸਟਮ ਕਿਵੇਂ ਚੱਲੇਗਾ ਜੀ ਸਿਸਟਮ ਇਹ ਹੈ ਕਿ ਅਗਰ ਜਾਮਣ ਤੁਸੀਂ ਅੱਜ ਤੋੜਦੇ ਹੋ ਤਾਂ ਸਵੇਰੇ ਮੰਡੀ ਹੋਣੀ ਚਾਹੀਦੀ ਜਾਮਣ ਦੀ ਜੀ ਜਾਮਣ ਦੀ ਸਵੇਰੇ ਤੁਹਾਡੀ ਮੰਡੀ ਹੋਣੀ ਚਾਹੀਦੀ ਏ ਮੰਡੀ ਜਿਹੜੀ ਕਰਨ ਕੋ ਬਹੁਤ ਔਖੀ ਨਹੀਂ ਹੈਗੀ ਮੰਡੀ ਦੇ ਦਿੱਲੀ ਮਾਰਕੀਟ ਬਹੁਤ ਵਧੀਆ ਹੈ ਜੈਪੁਰ ਰਾਜਸਥਾਨ ਸਾਰਾ ਜਾਮਣ ਮੰਗ ਰਿਹਾ ਜੀ ਜਾਮਣ ਦੀ ਫਰੇ ਦੀ ਗਿਟਕਾ ਵੀ ਕੰਮ ਆਉਂਦੀ ਹੈ ਨਾ ਜੀ ਅੱਗੇ ਇਹਦੇ ਗਿ ਜਮਨ ਖਾ ਲੋ ਫਿਰ ਉਹਦੀਆਂ ਗੁੱਠੜੀਆਂ ਅੱਗੇ ਆਮ ਹੋ ਕੇ ਆਮ ਗੁੱਠੜੀਆਂ ਕੇ ਵੀ ਦਾਮ ਵੀ ਇਹਨਾਂ ਦੇ ਨਾਲ ਗੁੱਠੜੀਆਂ ਦੇ ਵੀ ਪੈਸੇ ਵਟੋ ਗੁੱਠੜੀਆਂ ਬਹੁਤ ਮਹਿੰਗੀਆਂ ਵਿਕਦੀਆਂ ਗੁੱਠੜੀਆਂ ਬਣਾ ਕੇ ਪਾਊਡਰ ਸੁਕਾ ਕੇ ਪਾਊਡਰ ਬਣਾ ਲਓ ਬਹੁਤ ਵਧੀਆ ਵਿਕਦਾ ਔਰ ਸ਼ੂਗਰ ਵਾਸਤੇ ਬਹੁਤ ਵਧੀਆ 150 200 ਗ੍ਰਾਮ ਹਰ ਬੰਦੇ ਨੂੰ ਇਨਸਾਨ ਨੂੰ ਜਮਨ ਰੋਜ਼ ਖਾਣੇ ਚਾਹੀਦੇ ਜੀ ਮੇਰੇ ਨਹੀਂ ਇਹ ਫਾਇਦੇਮੰਦ ਚੀਜ਼ ਹੈ ਜਦੋਂ ਬਿਮਾਰੀਆਂ ਕੱਢਦੀ ਇੱਕ ਵਾਲ ਐਸੀ ਚੀਜ਼ ਹੈ ਜੀ ਕਿਸੇ ਚੀਜ਼ ਨਾਲ ਨਹੀਂ ਕੱਢਦਾ ਔਰ ਜਮਨ ਖਾਣਾ ਕੱਢਦਾ ਵੇ ਤੁਸੀਂ ਮਦੇ ਵੀ ਕਿ ਤੁਹਾਡੇ ਅੰਦਰ ਵਾਲ ਵੀ ਚਲਾ ਗਿਆ ਨਾ ਜਮਨ ਖਾਨਾ ਉਗਲ ਜਾਂਦਾ ਵੈਸੇ ਪੇੜ ਜਮਨ ਨਹੀਂ ਕਰਦਾ। ਕਿ ਜਮਨ ਇਹ ਜੀ ਜਮਨ ਕਾ ਲੈਂਦਾ ਉਹਨੂੰ। ਇਹ ਤਾਂ ਹਰ ਕਿਸਾਨ ਨੂੰ ਪਹਾਨੂੰ ਚਾਹੀਦਾ ਹੈ। ਸਾਰੇ ਕਿਸਾਨਾਂ ਨੂੰ ਅਸੀਂ ਤਾਂ ਰਹਿ ਦੇਣਾ ਹੈ ਬਸ ਇਹ ਵਾਰ ਦਾ ਕੰਮ ਕਰ ਦੇਣਾ ਜੀ। ਤੇ ਸਾਡੇ ਥੋੜੀ ਗੱਲ ਗੌਰ ਕਰਦੇ ਨੇ ਵੈਸੇ ਸਾਰੇ ਕਿਸਾਨਾਂ ਭਰਾਵਾਂ ਨੂੰ ਚਾਹੀਦਾ ਹੈ ਵੀ ਜਮਨ ਦੇ ਪੇੜੇ ਬਾਉਂਡਰੀਆਂ ਤੇ ਲਾਣ। ਜਮਨ ਦੇ ਬਹੁਤ ਫਾਇਦੇ ਹੈ। ਸਾਰੇ ਨੇ ਜਮਨ ਨੂੰ ਫਰੂਟ ਆਉਂਦਾ ਜੀ ਬਹੁਤ ਜ਼ਿਆਦਾ। ਅਗਰ ਇਹਦੇ 25% ਬੈਸਟਿੰਗ ਵੀ ਹੋ ਜਾਏ ਨਾ ਕੋਈ ਫਰਕ ਨਹੀਂ ਪੈਂਦਾ। 50% ਵੀ ਤੁਹਾਡੇ ਹੱਥ ਆ ਜਾਏ ਤੇ ਬੱਲੇ ਬੱਲੇ ਹੋ ਜਾਂਦੀ ਹੈ। ਕਿਸਾਨੀ ਦਾ ਰਾਜਾ ਹੈ ਕਿਸਾਨ ਦਾ 50% ਵੀ ਹੱਥ ਆ ਗਿਆ ਤਾਂ ਉਹਨਾਂ ਦਾ 100 ਰੁਪਏ ਕਿਜੀ ਹੌਲਸੇਲ ਦਾ ਰੇਟ ਹੈ ਜੀ ਤੇ ਲਗਾ ਲਓ ਜਮਨ ਇੱਕ ਇੱਕ ਬੜੇ ਨੂੰ ਦੋ ਤੋਂ ਢਾਈ ਕੁੰਟ ਲਾਉਣ ਨੂੰ ਡਿਗ ਡਗਾ ਕੇ ਹੱਥ ਆ ਜਾਊਗਾ ਦੋ ਕੁੰਟ ਦੀ ਆਰਜ ਲਗਾ ਲਓ ਕਿੰਨੇ ਪੈਸੇ ਵਟੇ ਜਾਂਦੇ 10000 ਨੂੰ ਬੋਦਾ ਤਾਂ ਅਸੀਂ ਠੇਕੇ ਦਿੱਤਾ ਹੈ ਜੀ ਮਨੂ 100 ਬੋਦਾ ਆਪਣਾ 8000 8 ਲੱਖ ਰੁਪਏ ਦਾ ਠੇਕੇ ਦਿੱਤਾ ਹੈ ਤੇ ਉਹਦੇ ਵਿੱਚ ਉਹਦੇ ਵੀ ਮਦੇ 40 ਆਦਮੀ ਜਮਨ ਤੁਰਾਈ ਤੇ ਲੱਗੇ ਨੇ ਚਾਲੇ ਦਾ ਖਰਚਾ ਕੱਢ ਕੇ ਫਿਰ ਵੀ ਉਹ ਠੇਕੇਦਾਰ ਖੁਸ਼ ਹੈ ਉਹ ਕਹਿੰਦਾ ਮੈਨੂੰ ਵਧੀਆ ਰੋਟੀ ਮਿਲ ਰਹੀ ਹੈ ਫਰਵਰੀ ਐਂਡ ਦੇ ਵਿੱਚ ਲਾਸਟ ਜਈ ਇਹਨੂੰ ਫਰੂਟ ਸ਼ੁਰੂ ਹੁੰਦਾ ਹੈ ਮਾਰਚ ਦੇ 15 ਮ ਅਪ੍ਰੈਲ ਚ ਦਾਣਾ ਬੰਨਾ ਸ਼ੁਰੂ ਹੁੰਦਾ ਹੈ ਮਈ ਦੇ ਵਿੱਚ ਇਹਨੂੰ ਰੰਗਤਾਨੀ ਸ਼ੁਰੂ ਜਲਮਾਰੀ ਮੇਂ ਲਾਲਗੀ ਫੜਨ ਲੱਗ ਜਾਂਦਾ ਤੇ ਜੂਨ ਚ 75% 70% ਮਤੇ ਤਿਆਰੀ ਹੋਣ ਵੱਟਾ ਲੱਗ ਜਾਂਦਾ 1-2 ਜੁਲਾਈ ਨੂੰ ਟੋੜਾਈ ਲੱਗ ਜਾਂਦੀ ਇਹਨੂੰ ਬਹੁਤ 1-2 ਸਪਰੇਆ ਹੁੰਦੀਆਂ ਜੀ ਫੰਗੀ ਸ਼ੈਡ ਬਾਕੀ ਦਾ ਇੰਨੀ ਜਿਆਦਾ ਸਪਰੇਆ ਨਹੀਂ ਹੁੰਦੀ ਆ ਲੱਕੜ ਖਰੇ ਨਹੀਂ ਲੱਗਾ ਤਾਂ ਮਤੇ ਜਾਮਣ ਦੇ ਇੰਨੇ ਪੈਸੇ ਬਟਿੰਦੇ ਕਿ ਜ਼ਿੰਮੇਵਾਰ ਦੇ ਵੈਸੇ ਹੀ ਮਹਾਰਾਜ ਦੀ ਕਿਰਪਾ ਹੋ ਜਾਂਦੀ ਹੈ ਹੁੰਦਾ ਇਹਦੇ ਮੰਡੀਕਰਨ ਬੜਾ ਹੋਣ ਲੱਗਾ ਜੀ ਮੰਡੀਆਂ ਅਰਨੀ ਵਾਲਾ ਇਧਰ ਮੰਡੀਆਂ ਲੱਗਣ ਲੱਗੀਆਂ ਪੰਨੀ ਵਾਲਾ ਅਰਨੀ ਵਾਲਾ ਮੰਡੀਆਂ ਲੱ ਕੱਲ ਦਿੱਲੀ ਤੋਂ ਆੜਤੀ ਆਏ ਹੋਏ ਸੀ ਇੱਥੇ ਜਾਮਣਵਾਲੇ ਉਹ ਕਹਿੰਦੇ ਸਾਨੂੰ ਜਾਮਣ ਭੇਜੋ ਉਹਦਾ ਕਹਿੰਦੇ ਸਾਨੂੰ ਜਿਹੜਾ ਨਾ ਜੀ ਇਹ ਸਾਰੇ ਜਾਮਣ ਦਾ ਇੱਕ ਹੈ ਕਿ ਜਿਵੇਂ ਆਪਾਂ ਬਰਫੀ ਪੈਕੀ ਕਰਦੇ ਆ ਨਾ ਤੁਸੀਂ ਕਿਲੋ ਦੀ ਪੈਕਿੰਗ ਕਰੋ ਬਰਫੀ ਦੇ ਡੱਬਿਆਂ ਦੀ ਬਰਫੀ ਤਰ੍ਹਾਂ ਇੱਕ ਕਿਲੋ ਪੈਕ ਕਰੋ ਉਹ ਕਹਿੰਦਾ 150 ਰੁਪਏ ਤੋਂ ਬਾਅਦ ਸਾਡੇ ਕੋਲ ਇੱਥੇ ਉਹਨੇ ਐਡਵਾਂਸ ਪੈਸੇ ਲੈ ਲਓ ਕਿਲੋ ਕਿਲੋ ਦੀ ਪੈਕਿੰਗ ਕਰੋ ਕ੍ਰੈਡਟਾਂ ਦੀ ਭੁਜਾਈ 20 ਕਿਲੋ ਦੇ ਕ੍ਰੈਡਟਾਂ ਪਰੋ ਇੱਕ ਕਿਲੋ ਕਿਲੋ ਦੀ ਪੈਕਿੰਗ ਕਰੋ ਬਰਫੀ ਤਰ੍ਹਾਂ ਕਿਲੋ ਬਰਫੀ ਭਾਈ ਡੱਬਾ ਬੰਦ ਕੀਤਾ ਚੱਲ ਤੇ 150 ਰੁਪਏ ਕੇਜੀ ਦੇ ਕਹਿੰਦਾ ਸਾਡੇ ਵੀ ਆਪਾਂ ਇੱਜਾ ਮੰ ਲਾਗੇ ਆਪਾਂ ਕੇ ਚੰਡੀਗੜ੍ਹ ਬੈਠੀਏ ਫਿਰ ਜਮਨ ਨਹੀਂ ਮੋਕੇ ਤੇ ਚਾਰੋ ਬਿਲਕੁਲ ਸੰਭਾਲ ਸਕਦਾ ਆਦਮੀ ਇਹ ਇੱਕ ਤੋਂ ਫੰਗੀ ਛੜ ਚਪਰੇ ਹੋ ਜੇ ਤੇ ਮੋਕੇ ਸੰਭਾਲਿਆ ਜਾਂਦਾ ਕੋਈ ਅਸੀਂ ਦਿੱਕਤ ਨਹੀਂ ਹੈ ਕੰਮ ਐਸਾ ਕਿਹੜਾ ਜਿਹੜਾ ਇਨਸਾਨ ਨਹੀਂ ਕਰ ਸਕਦਾ ਜੀ ਤੇ ਨੀਅਤ ਹੋਣੀ ਚਾਹੀਦੀ ਬੁੱਢਾ ਸਾਹ ਸਾਲ ਜੇ ਇੱਕ ਵਾਰੀ ਦੀਵਾਲੀ ਵਾਲੇ ਦਿਨ ਟੱਕ ਲਾਣੇ ਬੰਦੇ ਜਿਹੜਾ ਜਮਨ ਉਹ ਨਾ ਕੋਈ ਆਪਾਂ ਖੁਰਾਕ ਪਾਉਨੇ ਆ ਥੱਲੇ ਉਹ ਸਿੱਧੀ ਪੌਦੇ ਨੂੰ ਕੋਈ ਵੀ ਇੱਜਾ ਕਿਨੂੰ ਮਾਰਦਾ ਖੁਰਾਕ ਸਿੱਧੀ ਉੱਪਰ ਜਾਂਦੀ ਹੈ ਇਹ ਟੱਕ ਲਾਉਣੇ ਆ ਟੱਕ ਲਾਣ ਦਾ ਮਤਲਬ ਇਹ ਚਮੜੀ ਵੱਢੀ ਜਾਂਦੀ ਹੈ ਖੁਰਾਕ ਵਾਪਸ ਨਹੀਂ ਥੱਲੇ ਆ ਅਜਾ ਚਮੜੀ ਕੱਟਦੇ ਨੇ ਨਾ ਆਪਾਂ ਚਮੜੀ ਨਹੀਂ ਖੁਰਾਕ ਵਾਪਸ ਆਂਦੀ ਪੌਦੇ ਦੀ ਜਦੋਂ ਚਮੜੀ ਆਪਾਂ ਕੱਟਦੀ ਫਿਰ ਉਹ ਖੁਰਾਕ ਜਿਹੜੀ ਫਲੋਂ ਮਿਲਦੀ ਏ ਨੀਚੇ ਨਹੀਂ ਆਂਦੀ ਵਾਪਸ ਤਾਂ ਕੇ ਇਸ ਵਾਸਤੇ ਲੱਗਦੇ ਏ ਇਹਨੂੰ ਬਾਕੀ ਦਾ ਪਾਣੀ ਸਪਰੇ ਦਾ ਧਿਆਨ ਹੁੰਦਾ ਉਹ ਕਿਸਾਨ ਨੂੰ ਕਰਨਾ ਹੀ ਪੈਂਦਾ ਕੋਈ ਬਾਗਬਾਨੀ ਹੋਵੇ ਫਲਾਈ ਤੋਂ ਬਾਅਦ ਕਟਿੰਗ ਵਗੈਰਾ ਹੁੰਦੀ ਏ ਵੀ ਕੋਈ ਆਂਦੀ ਕੋਈ ਸੁੱਕੀ ਡਾਣੀ ਏ ਜਾਂ ਕੋਈ ਬੰਧੇਰਨਾ ਟੁੱਟ ਗਈ ਏ ਜਾਂ ਕੋਈ ਵਜਨਨਾ ਟੁੱਟ ਗਈ ਫਾਲੇ ਨਾ ਹੁੰਦਾ ਉਹਦੀ ਕਟਿੰਗ ਕਰ ਦੋ ਜਾਂ ਕੋਈ ਸੁੱਕੀ ਡਾਣੀ ਕਟਿੰਗ ਕਰ ਦੋ ਬਾਕੀ ਉਹਨੇ ਕੋਈ ਜ਼ਿਆਦਾ ਮਿਹਨਤ ਨਹੀਂ ਹੈ ਜਮਨ ਦੀ ਜਾਮਣ ਨੂੰ ਜਿਆਦਾ ਤੁਸੀਂ ਤਿਆਰ ਬਰਸਾਤਾ ਜਿਆਦਾ ਓਵਰ ਪੈ ਜਾਂਦੀ ਫਿਰ ਜਾਮਣ ਪੜ ਜਾਂਦਾ ਫਿਰ ਗਿੱਲਾ ਜਾਮਣ ਨਹੀਂ ਟੁੱਟਣਾ ਚਾਹੀਦਾ ਗਿੱਲਾ ਜਾਮਣ ਤੋੜ ਕੇ ਤੁਸੀਂ ਭੇਜੋਗੇ ਤੁਹਾਡਾ ਖਰਾਬ ਹੋ ਜਾਊਗਾ ਉਹ ਤੁਹਾਡਾ ਮੰਡੀ ਨਹੀਂ ਮੰਡੀ ਕਰਨੀ ਕਰ ਸਕੇਗਾ ਅਗਰ ਤੁਸੀਂ ਇਹਨੂੰ ਸੁੱਕਾ ਜਾਮਣ ਟੁੱਟੇਗਾ ਕੁਦਰਤ ਰਹਿਮਤ ਰਹਿਮਤ ਹੋਏਗੀ ਸੁੱਕਾ ਜਾਮਣ ਟੁੱਟੇਗਾ ਤੇ ਤੁਹਾਡਾ ਜਾਮਣ ਵਧੀਆ ਮਾਰਕੀਟ ਕਰੇਗਾ ਤੇ ਜਿਆਦਾ ਦੇਖੋ ਇਹ ਤਾਂ ਆਪਦੇ ਜੀ ਅਗਰ ਜਿਆਦਾ ਆਪਾਂ ਜਾਮਣ ਦੂਰ ਭੇਜਣਾ ਹੈ ਮਤਲਬ ਕਿ ਬਹੁਤ ਜਿਆਦਾ ਜਾਮਣ ਹੈ ਮੰਨ ਲਓ ਆਪਾਂ 3 ਦਿਨ ਦੀ ਜਾਂ 2 ਦਿਨ ਦੀ ਮੰਡੀ ਕਰਨੀ ਤੁਹਾਨੂੰ ਏਸੀ ਕੰਟੇਨਰ ਕਰਨਾ ਪਵੇਗਾ ਕਿਉਂਕਿ ਉਹਦਾ ਟੈਂਪਰੇਚਰ ਅਗਰ ਉਹ ਪੜਾਸ ਪੈਂਦੀ ਫਿਰ ਜਮਨ ਫਿਰ ਵੀ ਖਰਾਬ ਹੁੰਦਾ ਤੁਸੀਂ ਏਸੀ ਕੰਟੇਨਰ ਵੇਚੋ ਕੰਟੇਨਰ ਵਾਲੇ ਤੁਹਾਡਾ ਜਿਹੜਾ ਟੈਂਪਰੇਚਰ ਹੋਏਗਾ ਜੋ ਮਾਧਿਅਮ ਤੇ ਸੈੱਟ ਕਰ ਦੇਣਗੇ ਇਹਨੂੰ ਐਨੀ ਟੈਂਪਰੇਚਰ ਦੀ ਲੋੜ ਹੈ ਆਇਕਲ ਕੀ ਹੈ ਜੀ ਸੈਂਸਰ ਵਾਲਾ ਸਿਸਟਮ ਹੋ ਗਿਆ ਗੱਡੀਆਂ ਦੇ ਵਿੱਚ ਆਟੋਮੈਟਿਕ ਪਹੁੰਚ ਜਾਂਦੀ ਹੈ ਕਿ ਆਹ ਫਰੂਟ ਨੂੰ ਐਨੇ ਟੈਂਪਰੇਚਰ ਦੀ ਜ਼ਰੂਰਤ ਹੈ ਉੱਥੇ ਤੁਹਾਡਾ ਟੈਂਪਰੇਚਰ ਸੈੱਟ ਹੋ ਜਾਏਗਾ ਜੀ ਆਟੋਮੈਟਿਕ ਤੁਹਾਡੇ ਦੂਜੇ ਤੀਜੇ ਦੀ ਮੰਡੀ ਪਹੁੰਚ ਜਾਏਗੀ ਇਹਦੀ ਮਿਆਦ ਘੱਟੋ ਘੱਟ 50 ਸਾਲ ਹੈ ਜੀ 50 ਤੋਂ 70 ਸਾਲ ਜਮਨ ਦੀ ਮਿਆਦ ਜੀ ਇਹ ਤਿਆਰ 10ਵੇਂ ਸਾਲ ਬਾਅ ਦੇਣਾ ਤਾਂ ਤੀਜੇ ਚੌਥੇ ਸਾਲ ਹੀ ਜਾਂਦਾ ਪਰ ਸਹੀ 10ਵੇਂ ਸਾਲ ਬੂਟਾ ਤਿਆਰ ਹੁੰਦਾ ਹੀ ਜਾਮਣ ਦਾ ਇਹ 70 ਸਾਲ ਤੱਕ ਫਰੂਟ ਦਿੰਦਾ ਜੀ ਤੁਹਾਨੂੰ ਫ੍ਰੀ ਐਨੇ ਕੁਛ ਨਹੀਂ ਲੈਣਾ ਦੇਖੋ ਜੀ ਕੁਦਰਤ ਨੇ ਇਹਨੂੰ ਜੰਗਲੀ ਬਣਾ ਕੇ ਧਰਤੀ ਤੇ ਭੇਜਿਆ ਸੀ ਤੇ ਇਨਸਾਨ ਨੇ ਦੇਖੋ ਇਹਨੂੰ ਫਰੂਟ ਵੀ ਲਾਤਾ ਪਰਮਾਤਮਾ ਨੇ ਇਹਨੂੰ ਹਰ ਚੀ ਦੇਤਾ ਤੇ ਉਹ ਆਪਾਂ ਉਹਦਾ ਬੈਨੀਫਿਟ ਚੱਕੀ ਹੁੰਦਾ ਇਹ ਐਨੇ ਜੀ ਸੁੰਡੀ ਇਹਨੂੰ ਨਹੀਂ ਲੱਗਦੀ ਕੋਈ ਵੀ ਐਂਦਾ ਕੀ ਇਹ ਜੀ ਇਹਨੂੰ ਜਦੋਂ ਥੋੜਾ ਜਾਂ ਕੱਚਾ ਦਾਣਾ ਬਣਦਾ ਨਾ ਜੀ ਉਦੋਂ ਇਹਨੂੰ ਡਰ ਹੁੰਦਾ ਬਿਮਾਰੀ ਪੈਣ ਦਾ ਉਹਦੇ ਸਪਰੇ ਹੁੰਦੀ ਜੀ ਫੰਗੀ ਸੈਟ ਕੀੜਾ ਨਾਸ਼ਕ ਇੱਕ ਦਵਾਈ ਹੁੰਦੀ ਉਹ ਤੁਸੀਂ ਕਰ ਦਿਓ ਕੋਈ ਦਿੱਕਤ ਨਹੀਂ ਇਹਨੂੰ ਕੋਈ ਨਾ ਜ਼ਿਆਦਾ ਖਾਦ ਦੀ ਲੋੜ ਹੈ ਨਾ ਜ਼ਿਆਦਾ ਸਪਰੇਅ ਦੀ ਲੋੜ ਹੈ ਜਿੰਨੀ ਜ਼ਰੂਰਤ ਹੁੰਦੀ ਆਦੀ ਮਰਜ਼ੀ ਬਤਾ ਦਿਓ ਜੋ ਮਰਜ਼ੀ ਪਾਈ ਜਾਵੇ ਖੁਰਾਕ ਦੇਖੋ ਜ਼ਰੂਰਤ ਤੋਂ ਜ਼ਿਆਦਾ ਵੀ ਕਿਸੇ ਚੀਜ਼ ਨੂੰ ਪਾਵਾਂਗੇ ਤਾਂ ਉਹ ਵੀ ਚੀਜ਼ ਖਰਾਬ ਹੋ ਜਾਊਗੀ ਬਾਕੀ ਇਹਨੂੰ ਕੋਈ ਜ਼ਿਆਦਾ ਇਹ ਇੱਕ ਜੰਗਲੀ ਬਾਈ ਹੈ ਜੀ ਇਹ ਜੰਗਲੀ ਬਾਈ ਹੈ ਜਿੱਥੇ ਮਰਜ਼ੀ ਲਾਦੇ ਉੱਥੇ ਤਿਆਰ ਹੈ ਇਹ ਹਰ ਕੋਈ ਪੌਦਾ ਪਾਲਦਾ ਨਾ ਕਿ ਮੈਨੂੰ ਇੱਥੇ ਆਹ ਚਾਹੀਦੀ ਇਹ ਪੌਦਾ ਇੱਕ ਜਿੱਥੇ ਵੱਟਦੇ ਛੜਦੇ ਵੱਟਦੇ ਤਿਆਰ ਹੈ ਜੀ ਇਹਨੂੰ ਕੋਈ ਖਾਦ ਦੀ ਲੋੜ ਨਹੀਂ ਕੋਈ ਸਪਰੇਅ ਦੀ ਲੋੜ ਨਹੀਂ ਇਹਨੂੰ ਤੁਸੀਂ ਮਿੰਨੇ ਬਾਅ ਕੋਈ ਦਿੱਕਤ ਨਹੀਂ ਇਹ ਸਲਾਬ ਨਾਲ ਵੀ ਤਿਆਰ ਹੁੰਦਾ ਰਹਿੰਦਾ ਇਸ ਮਰਦਾ ਨਹੀਂ ਬੂਟਾ ਜਲਦੀ ਨਾਲ ਜੀ ਜੇ ਸਾਡੇ ਕੋਲ ਹੁਣ ਇਹ ਵੈਰਾਈਟੀਆਂ ਅਸੀਂ ਦੋ ਤੁਹਾਨੂੰ ਆਲਰੇਡੀ ਜਿਹੜੀਆਂ ਸਪਾਰਸ਼ ਕੀਤੀਆਂ ਇਹਦੇ ਨਾਲ ਸਾਡੇ ਕੋਲ ਹੋਰ ਵੀ ਵੈਰਾਈਟੀਆਂ ਕੁਝ ਹੈਗੀਆਂ ਜਿਹਦੇ ਵਿੱਚ ਬੀਜ ਦੀ ਮਾਤਰਾ ਜਿਹੜੀ ਆ ਬਹੁਤ ਜ਼ਿਆਦਾ ਘੱਟ ਹੈ ਸੋ ਉਹ ਵੀ ਵੈਰਾਈਟੀਆਂ ਅਸੀਂ ਅੱਗੇ ਜਿਹੜੀਆਂ ਨੇ ਉਹਨਾਂ ਨੂੰ ਟੈਸਟ ਕਰ ਰਹੇ ਹਾਂ ਜਿਹੜੀਆਂ ਕਿ ਅਸੀਂ ਗਾਂ ਤੁਹਾਨੂੰ ਜਿਹੜੀਆਂ ਨੇ ਉਹ ਵੀ ਸਪਾਰਸ਼ ਕਰਾਂਗੇ ਇਹ ਜਿਹੜਾ ਬੂਟਾ ਹੈ ਕਿਉਂਕਿ ਇਹ ਸਦਾ ਬਹਾਰ ਬੂਟਾ ਹੈ ਸੋ ਇਹਨੂੰ ਅਸੀਂ ਜਿਹੜਾ ਵਾ ਦੋ ਸੀਜ਼ਨ ਜਿਹੜੇ ਨੇ ਉਹਨਾਂ ਦੇ ਵਿੱਚ ਫਰਵਰੀ ਮਾਰਚ ਦੇ ਵਿੱਚ ਔਰ ਸਪਟੰਬਰ ਅਕਤੂਬਰ ਤੱਕ ਅਸੀਂ ਜੜਾ ਵਾ ਇਹਨਾਂ ਨੂੰ ਲਾ ਸਕਦੇ ਹਾਂ ਇਸ ਬੂਟੇ ਨੂੰ ਬੂਟਾ ਲਾਉਣ ਵਾਸਤੇ ਅਸੀਂ ਹਮੇਸ਼ਾ ਇੱਕ ਚੀਜ਼ ਜਿਹੜੀ ਆ ਉਹ ਸਫਾਰਿਸ਼ ਕਰਦੇ ਹਾਂ ਕਿ ਜਦੋਂ ਵੀ ਤੁਸੀਂ ਕੋਈ ਵੀ ਬੂਟਾ ਲਾਉਣਾ ਹੈ ਸੋ ਉਹਦੇ ਲਈ ਪਹਿਲਾਂ ਜੜਾ ਵਾ ਉਹ ਵਿਉਂਤਬੰਦੀ ਬਾਗ ਦੀ ਜਿਹੜੀ ਆ ਉਹ ਬਹੁਤ ਜ਼ਰੂਰੀ ਹੈ ਉਹ ਜ਼ਰੂਰ ਕਰ ਲਓ ਸੋ ਇਹ ਬੂਟਾ ਜਿਹੜਾ ਨੇ ਇਹਨਾਂ ਨੂੰ ਤੁਸੀਂ ਵਰਗਾਕਾਰ ਢੰਗ ਜਿਸ ਨੂੰ ਅਸੀਂ ਸਕੁਅਰ ਸਿਸਟਮ ਕਹਿੰਦੇ ਹਾਂ ਸੋ ਉਹਦੇ ਨਾਲ ਤੁਸੀਂ ਲਾ ਸਕਦੇ ਹੋ ਔਰ ਤਕਰੀਬਨ 7.5 ਤੋਂ 8 ਮੀਟਰ ਤੱਕ ਤੁਸੀਂ ਆਰਾਮ ਨਾਲ ਜੜਾ ਵਾ ਇਹਦੇ ਵਾਸਤੇ ਜੜਾ ਵਾ ਉਹ ਵਿਉਂਤਬੰਦੀ ਕਰ ਲਓ ਟੋਆ ਜ ਇੱਕ ਮੀਟਰ ਚੌੜਾ 1 ਮੀਟਰ ਡੂੰਘਾ ਜੜਾ ਉਹ ਟੋਆ ਪਟਣਾ ਹੈ ਟੋਆ ਪਟ ਕੇ ਜਿਹੜੀ ਉੱਪਰਲੀ ਮਿੱਟੀ ਹੈ ਉਹ ਤੁਸੀਂ ਵੱਖ ਰੱਖ ਲੈਣੀ ਹੈ ਔਰ ਉਸ ਮਿੱਟੀ ਦੇ ਵਿੱਚ ਜਿਹੜੀ ਹੈ ਤੁਸੀਂ ਖਾਦ ਨੂੰ ਜਿਹੜਾ ਵਾ ਰਲਾ ਕੇ ਦੇਸੀ ਰੂੜੀ ਦੀ ਜਿਹੜੀ ਖਾਦ ਹੈ ਉਹਨੂੰ ਰਲਾ ਕੇ ਤੁਸੀਂ ਉਹਦੇ ਨਾਲ ਜਿਹੜੀ ਹੈ ਉਹ ਮਿਕਸ ਕਰਕੇ ਉਹ ਟੋਆ ਜਿਹੜੇ ਨੇ ਉਹ ਅਸੀਂ ਭਰ ਸਕਦੇ ਹਾਂ ਮੇਰਾ ਨਾਮ ਬੂਟਾ ਸਿੰਘ ਹੈ ਮੇਰਾ ਪਿੰਡ ਅਵਲੀ ਕਲਾਂ ਨੇੜੇ ਹਰਨੀ ਵਾਲਾ ਜੀ ਮੈਨੂੰ ਜਾਮਣ ਦੀ ਖੇਤੀ 'ਚ ਅੱਜ ਤੋਂ 18-20 ਸਾਲ ਹੋ ਗਏ ਮੈਂ ਜੁੜੇ ਨੂੰ ਬਹੁਤ ਚੰਗੀ ਆਮਦਨ ਹੋ ਰਹੀ ਹੈ ਤੇ ਹਬੋਰ ਕੱਲੂ ਬੌਜੀ ਰੌ ਨਾਲ ਗਾਮਾ ਜੀ ਨਾਲ 10 ਤੋਂ 12 ਸਾਲ ਹੋ ਗਏ ਸਾਨੂੰ ਜੁੜੇ ਨੂੰ ਲੇਬਰ ਵੀ ਤਕਰੀਬਨ 60-70 ਬੰਦਾ ਹੁੰਦਾ ਸਾਡੇ ਕੋਲ ਤੇ ਸਾਨੂੰ ਤੇ ਕੋਈ ਦਿੱਕਤ ਨਹੀਂ ਆਈ ਕਦੀ ਵੀ ਤੇ ਚੰਗੀ ਰੋਟੀ ਬਣਾ ਕੇ ਜਾਂਦੇ ਆ ਇੱਥੋਂ ਤੇ ਮੇਰੇ ਕੋਲ ਆਪ ਕੋਲ ਵੀ ਖੇਤੀ ਹੈ ਜੀ 2.5 ਕਿੱਲੇ ਦੀ ਜੇ ਤੂੰ ਜਮਨ ਲਾਰ ਕੇ 70 ਬੂਟਾ ਚੰਗੀ ਆਮਦਨ ਹੁੰਦੀ ਹੈ 4 ਤੋਂ 4.5 ਲੱਖ ਰੁਪਇਆ ਕਿੱਲੇ 'ਚ ਇਹ ਪੇੜ ਲਾ ਰੱਖੇ 4 ਤੋਂ 4.5 ਲੱਖ ਰੁਪਇਆ ਆਮਦਨ ਹੁੰਦੀ ਹੈ ਮੈਂ ਤੇ ਇਹ ਕਹਿੰਦਾ ਜੀ 4 ਤੋਂ 4.5 ਲੱਖ ਰੁਪਇਆ ਕੋਈ ਵੀ ਜੀਵਿੰਦਾਰ ਕਹਦੇ ਪੀ ਕਿਸੇ ਫਸਲ ਚ ਆਉਂਦਾ ਹੈ ਇੱਕ ਕੱਲਾ ਓਲਣੀ ਜਾਮਣ ਚ ਆਉਂਦਾ ਜੀ ਇਹਨੂੰ ਜੀ ਫਰੂਟ ਆਉਂਦਾ ਜੀ ਜਨਵਰੀ ਤੋਂ ਲੈ ਕੇ ਫਰਵਰੀ ਤੱਕ ਤੇ ਤੜਾਈ ਲੱਗਦੀ ਹੈ ਜੂਨ ਜਲਾਈ ਤੇ ਤਕਰੀਬਨ 25 ਤੋਂ 28 ਦਿਨ ਤੜਾਈ ਚੱਲਦੀ ਹੈ ਤੇ ਚੰਗਾ ਭਾਅ ਬਾਜ਼ਾਰ ਮਿਲ ਜਾਂਦਾ ਜਾਂ ਜੈਪੁਰ ਦਿੱਲੀ ਇੱਥੇ ਅਸੀਂ ਮੰਡੀਕਰਨ ਕਰਦੇ ਆਂ ਤੇ ਭਾਅ ਬਾਜ਼ਾਰ ਤੁਹਾਨੂੰ 90 ਤੋਂ ਲੈ ਕੇ 110 ਰੁਪਏ ਤੱਕ ਮਿਲ ਜਾਂਦਾ ਅੱਜ ਦਾ ਭਾਅ ਬਾਜ਼ਾਰ ਜੀ ਤੇ ਆੰਦੇ ਸਾਲ ਵੀ ਪਿਛਲੇ ਸਾਲ ਵੀ 180 90 100 ਤੋਂ ਕਦੀ ਨਹੀਂ ਘਟਿਆ ਜੀ ਪ੍ਰਤੀ ਕਿਲੋ ਤੇ ਚੰਗੀ ਆਮਦਨ ਹੋ ਜਾਂਦੀ ਹੈ ਚੰਗੀ ਕਮਾਈ ਹੋ ਜਾਂਦੀ ਹੈ ਸਾਨੂੰ ਜੀ ਮੇਰੇ ਨਾਲ ਤਕਰੀਬ 70 75 ਬੰਦੇ ਮਜ਼ਦੂਰ ਜੁੜੇ ਆ ਜਿਨ੍ਹਾਂ ਦੇ ਪ੍ਰਤੀ ਦਿਨ ਦਿਹਾੜੀ 1000 ਤੋਂ ਲੈ ਕੇ 1200 ਤੱਕ ਹੈ ਤੇ ਗਾਂ ਆੜਤੀਏ ਵੀ ਜੁੜੇ ਆ ਜੀ ਉਹਨਾਂ ਨੂੰ ਕਮਾਈ ਹੁੰਦੀ ਹੈ ਯਾਨੀ ਕਿ ਇਹ ਸਿਜਰ ਦਾ ਸੀ 100 150 ਬੰਦੇ ਜੁੜੇ ਆ ਤੜਾਈ ਤੋਂ ਮੰਨ ਲਓ ਤੜਾਈ ਚੱਲ ਵੀ ਜੀ ਪੰਜਵੇਂ ਦਿਨ ਨੂੰ ਤੋੜ ਸ਼ੁਰੂ ਕਰਕੇ ਤੇ ਤੀਜੇ ਚੌਥੇ ਦਿਨ ਪੌੜੀਆਂ ਲਗਣੀ ਚਾਹੀਦੀ ਦੁਵਾਰਾ ਦੁਵਾਰਾ ਤੋੜ ਸ਼ੁਰੂ ਹੋਣੀ ਚਾਹੀਦੀ ਹੈ ਤੇ ਜੇ 5 ਦਿਨ ਪੈ ਗਏ ਜੀ ਉਦੋਂ ਬਾਅਦ ਛੜਨਾ ਸ਼ੁਰੂ ਹੋ ਜਾਊਗਾ ਕਹਿੰਦੇ ਮਤਲਬ ਇਹ ਵੀ ਪੂਰੀ ਖੇਚ ਦਾ ਕੰਮ ਹੈ ਜੀ ਇਹ ਕੋਈ ਕੋਈ ਢਿੱਲ ਹੈ ਨਹੀਂ ਇਹਦੇ ਚ ਕਿੰਨੂ ਮੜ ਦੇ ਕੋਈ ਮੜ ਮੋ ਢਿੱਲ ਵਰਤੀ ਹੈ ਇਹਦੇ ਚ ਕੋਈ ਢਿੱਲ ਹੈ ਨਹੀਂ ਗੀ ਤੜਾਈ ਹੋਂ ਤੋਂ ਬਾਅਦ ਜੀ ਸਿਰਫ ਇਹ ਕੱਡੂ ਆ ਜੀ 24 ਘੰਟੇ 24 ਘੰਟੇ ਦੇ ਵਿੱਚ ਮੰਡੀ ਹੋਣੀ ਚਾਹੀਦੀ ਜੇ ਜਾਂ ਫਿਰ ਅੱਜ ਕੱਲ੍ਹ ਹੁਣ ਏਸੀ ਜਿਹੜੇ ਟਰੱਕਾਂ ਦੇ ਜੀ ਕਿਰਾਏ ਤੇ ਉਹਨਾਂ ਦੇ ਲੈ ਕੇ ਜਾਓ ਦੂਰ ਦੀ ਮੰਡੀ ਕਰਨੀ ਹੈ ਤਾਂ ਫਿਰ 2 ਤੋਂ 3 ਦਿਨ ਇਹ ਚੱਲ ਜਾਨੇ ਦਾ ਬਿਨਾ ਇਸੀ ਤੋਂ ਤਾਂ 24 ਘੰਟੇ ਤੇ ਮੰਡੀ ਹੋਣੀ ਚਾਹੀਦੀ ਇਹਦੀ ਜਿਵੇਂ ਕਿ ਦਿੱਲੀ ਹੋ ਗਿਆ ਜੈਪੁਰ ਹੋ ਗਿਆ ਜੋਧਪੁਰ ਹੋ ਗਿਆ ਇੱਥੇ 24 ਘੰਟੇ ਲਈ ਤੋਂ 24 ਘੰਟੇ ਬਾਅਦ ਮੰਡੀ ਹੋਣੀ ਚਾਹੀਦੀ ਉਸ ਤੋਂ ਬਾਅਦ ਜੀ ਖਰਾਬ ਹੋਣਾ ਗਲਣਾ ਸ਼ੁਰੂ ਹੋ ਜਾਂਦਾ ਹੈ ਜਾਮਣ ਦੀ ਬਾਗਬਾਨੀ ਤਾਂ ਬਹੁਤ ਸੋਹਣੀ ਹੈ ਜੀ ਮੈਨੂੰ ਇਹੋ ਜੀ ਕੋਈ ਬਾਗਬਾਨੀ ਹੈ ਨਹੀਂ ਜਿੰਨੀ ਜਾਮਣ ਦੀ ਹੈਗੀ ਹੈ ਜ਼ਿਮੀਦਾਰ ਨੂੰ ਕਮਾਈ ਹੈਗੀ ਮੈਂ ਪਹਿਲਾਂ ਦੱਸ ਕੇ ਹਟਿਆ ਤੁਹਾਨੂੰ ਇੱਕ ਜ਼ਿਮੀਦਾਰ ਨੂੰ ਕਮਾਈ ਹੁੰਦੀ ਹੈ ਨਾਲ ਮੈਂ ਠੇਕੇਦਾਰ ਮੇਰੇ ਨਾਲ 70 ਬੰਦੇ ਜੁੜੇ ਇਹਨਾਂ ਦੀ ਰੋਟੀ ਬਣ ਚੱਲਦਾ ਸਾਨੂੰ ਵੀ ਕਮਾਈ ਚੰਗੀ ਹੁੰਦੀ ਹੈ ਨਵੇਂ ਬੱਚੇ ਚੰਗੇ ਪੜਾਈ ਜਨ ਗਾ 70 ਬੰਦਾ ਗਾ ਮੇਰੇ ਨਾਲ ਜੁੜਿਆ ਦੇਖੋ ਜੀ ਜ਼ਿਮੀਂਦਾਰ ਕੋਈ ਵੀ ਹੈ 300 400 ਰੁਪਏ ਦਿਹਾੜੀ ਦਿੰਦਾ ਤੇ ਕੱਲੇ ਅਸੀਂ ਹੈ ਜਿਹੜੇ 1200% ਦਿਨ ਦੇ ਦਿਹਾੜੀ ਦਿੰਨੇ ਆ ਤੇ ਸੁਣਨ ਵਾਲੇ ਆਖਣਗੇ ਝੂਠ ਮਾਰਦਾ ਝੂਠ ਨਹੀਂ ਇਹ ਬਿਲਕੁਲ ਸੱਚ ਹੈ ਪ੍ਰਤੀ ਦਿਨ ਦੇ 1200 ਵੀ ਦਿਹਾੜੀ ਹੈ ਤੇ ਇਸ ਮਤਲਬ ਵੀ ਕਮਾਈ ਚੰਗੀ ਹੈ ਜਮਨ ਦੀ ਜ਼ਿਮੀਂਦਾਰ ਨੂੰ ਵੀ ਕਮਾਈ ਚੰਗੀ ਹੈ ਠੇਕੇਦਾਰ ਨੂੰ ਵੀ ਕਮਾਈ ਚੰਗੀ ਹੈ ਗਾ ਮਜ਼ਦੂਰ ਨੂੰ ਵੀ ਕਮਾਈ ਚੰਗੀ ਹੈ ਤੇ ਆ ਗੱਡੀਆਂ ਵਾਲੇ ਆ ਜੀ ਹੁਣ ਜੈਪੁਰ ਦਾ ਪਾੜਾ ਜੀ ਆਮ ਤਾਂ ਪਾੜਾ ਲੈਂਦੇ 1200 ਰੁਪਿਆ ਤੇ ਅਸੀਂ ਪਾੜਾ ਦਿੰਨੇ 19000 ਰੁਪਇਆ ਗਾ ਗੱਡੀਆਂ ਨੂੰ ਕਮਾਈ ਚੰਗੀ ਹੈ ਗਾ ਆਰਤੀਆਂ ਨੂੰ ਕਮਾਈ ਚੰਗੀ ਹੈ ਕਹਿੰਦੇ ਮਤਲਬ ਕੁੱਲ ਮਿਲਾ ਕੇ ਜੇ ਜਾਮਨ ਦਾ ਫਰੂਟ ਹੈ ਨਾ ਬਾਗਵਾਨੀ ਹੈ ਇਹੋ ਜੀ ਬੈਸਟ ਬਾਗਵਾਨੀ ਕਿਤੇ ਹੈ ਹੀ ਨਹੀਂ ਦਰਖਤਾਂ ਇਹ ਵੀ ਕਮਜ਼ੋਰ ਹੈ ਇਹ ਹਾਰਡ ਨਹੀਂ ਗਾ ਦਰਖਤ ਦਰਖਤੇ ਵੀ ਕਮਜ਼ੋਰ ਹੈ ਪਰ ਇਹਦਾ ਇੱਕ ਚੀਜ਼ ਹੋਰ ਹੈ ਜੀ ਕਦੀ ਕਿਸੇ ਨੇ ਇਹਦੀ ਨੋਟ ਨਹੀਂ ਕੀਤੀ ਕਦੀ ਤੁਸੀਂ ਜਾਮਾਂ ਦਾ ਦਾਤਨ ਕਰਕੇ ਵੇਖਿਆ ਜੀ ਏ ਜੀ ਕਦੀ ਕਿਸੇ ਨੇ ਨੋਟ ਨਹੀਂ ਕੀਤੇ ਕਿਸਾਨ ਪੁਰਾਣੇ ਦਾ ਜਾਮਾ ਦਾ ਜਦੋਂ ਖੇਤ ਤੁਸੀਂ ਗੇੜਾ ਮਾਰਦੇ ਹੋ ਇਹਨਾਂ ਤੋੜ ਕੇ ਦੰਦਨ ਕਰਕੇ ਵੇਖਿਆ ਤੁਸੀਂ ਤੁਹਾਡੇ ਦੰਦਾਂ ਨੂੰ ਕਿੰਨੀ ਸੰਤੁਸ਼ਟੀ ਮਿਲਦੀ ਜੋ ਤੁਹਾਡਾ ਕੋ ਦੰਦਾ ਦਾ ਇਹ ਦੇਖੋ ਸਮਝ ਦੀ ਕਮੀ ਜਦੋਂ ਕਿਸੇ ਚੀਜ਼ ਨੂੰ ਸਮਝ ਸਮਝੀ ਜਾਵਾਂਗੇ ਤਾਂ ਪ੍ਰੈਕਟੀਕਲ ਵੱਧ ਆ ਜਾਏਗਾ ਤੁਹਾਡਾ ਇਹਦੇ ਵਿੱਚ ਉਹ ਹੀ ਨਿਆਮਤ ਬੜੀ ਐ ਇਸ ਚੀਜ਼ ਦੀ ਉਹ ਹਰ ਚੀਜ਼ ਦਾ ਫਾਇਦਾ ਹੀ ਫਾਇਦਾ ਪਰ ਲੱਕੜਾਂ ਦੀ ਕਮਜ਼ੋਰ ਹੈ ਜੀ ਇਹਦੇ ਦੀ ਕੋਈ ਦੋਰ ਨਹੀਂ ਐ ਲੱਕੜਾਂ ਦੀ ਬਹੁਤ ਜ਼ਿਆਦਾ ਬਰਸਾਤ ਪੈ ਜਾਏ ਕੋ ਜਾਮਾ ਤੋੜਦਾ ਖਤਰਾ ਹੀ ਲੱਗ ਜਾਂਦਾ ਕਿ ਬੰਦਾ ਕੋਈ ਚੀਜ਼ ਡਿੱਗ ਨਾ ਪਵੇ ਮੈਂ ਤਾਂ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਇਹ ਕਰਨਾ ਚ ਕਿ ਮੇਰੀ ਏਜ ਦੇ ਲੜਕੇ ਜਿੰਨੇ ਵੀ ਨੇ ਸਾਰੇ ਇਸ ਤਰ੍ਹਾਂ ਕਿਸਾਨੀ ਦੇ ਨਾਲ ਜੁੜੋ ਦੇਖੋ ਕਿਸਾਨੀ ਇੱਕ ਜ਼ਮੀਨ ਹੈ ਕਹ ਜੀ ਚੀਜ਼ ਹੈ ਜਿਹੜੀ ਤੁਹਾਡੇ ਕੋਲ ਕਦੀ ਕੁਛ ਨਹੀਂ ਲੈਂਦੀ ਤੁਹਾਨੂੰ ਦਿੰਦੀ ਦਿੰਦੀ ਧਰਤੀ ਮਾਂ ਤਾਂ ਇਸ ਕਰਕੇ ਨੂੰ ਗਿਆ ਕਿ ਮਾਂ ਹਮੇਸ਼ਾ ਬੱਚਿਆਂ ਨੂੰ ਦਿੰਦੀ ਮਾਂ ਬੱਕਰੀ ਬੱਚਾ ਕੋ ਲੈਂਦੀ ਨਹੀਂ ਤੁਸੀਂ ਕਿਸਾਨੀ ਨਾਲ ਜੁੜੋ ਜਦੋਂ ਤੁਸੀਂ ਆਹ ਦੇ ਕਿਸਾਨੀ ਨਾਲ ਜੁੜੋਗੇ ਤੁਹਾਡਾ ਨਸ਼ਿਆਂ ਤੋਂ ਤੁਹਾਡਾ ਝਗੜਿਆਂ ਤੋਂ ਤੁਹਾਡਾ ਮਨ ਆਪੇ ਹੀ ਦੂਰ ਹੋ ਜਾਊਗਾ ਉਸੇ ਕਰਕੇ ਦੇਖੋ ਸਾਡੇ ਖੇਤ ਵਿੱਚ ਆਇਆ ਕਰੋ ਖੇਤ ਦੇ ਵਿੱਚ ਜਦੋਂ ਢੇੜਾ ਮਾਰਿਆ ਕਰੋ ਬਾਪਦਾਦੇ ਨਾਲ ਆਇਆ ਕਰੋ ਨਾਲੇ ਬਾਪਦਾਦੇ ਦੇ ਮਨ ਨੂੰ ਸੰਤੋਸ਼ਟੀ ਨਾਲੇ ਤੁਹਾਡਾ ਖੇਤ ਰਾਜੀ ਨਾਲੇ ਤੁਸੀਂ ਆਪ ਰਾਜੀ ਜੀ ਦਾ ਸਾਰੇ ਕਿਸਾਨ ਭਰਾਵਾਂ ਨੂੰ ਅਪੀਲ ਕਰਦੇ ਆਂ ਵੀ ਸਾਰੇ ਲਾਉਣ ਤੇ ਸਾਰਿਆਂ ਨੂੰ ਫਾਇਦਾ ਜਿੰਨੀ ਬਾਗਬਾਨੀ ਹੋਵੇਗੀ ਖੁਸ਼ਹਾਲੀ ਆਊਗੀ ਓਨਾ ਹੀ ਵਧੀਆ ਰਮਨਦਾਸੀ ਮੈਂ ਬਾਉਂਡਰੀ ਬਾਉਂਡਰੀ ਲਾ ਰਹੇ ਆਂ ਵੈਸੇ ਖੇਤੀ ਤੇ ਬਾਗਬਾਨੀ ਲੱਗੀ ਏ ਸਾਡੀ ਬਾਉਂਡਰੀ ਬਾਉਂਡਰੀ ਪਾਰ ਸਾਡਾ ਜਮਨ ਕਰ ਰਹੇ ਆਂ ਮੌਸਮ ਤਾਂ ਬਰਸਾਤ ਦਾ ਕੁਦਰਤੀ ਮਾਰਦਾ ਸਾਰਿਆਂ ਤੇ ਏ ਜੀ ਇਨਸਾਨ ਤੇ ਵੀ ਏ ਤੇ ਪੌਦਿਆਂ ਤੇ ਵੀ ਏ ਹੁਣ ਇਹ ਬਰਸਾਤ ਪੈ ਜਾਂਦੀ ਜਮਨ ਮੋਟਾ ਹੋਣਾ ਸੀ ਪੂ ਇਹ ਬਰਸਾਤ ਹੁੰਦੀ ਬਰਸਾਤ ਦਾ ਮੌਸਮ ਤਾਂ ਸਾਰਿਆਂ ਤੇ ਡਿਪੈਂਡ ਕਰਦਾ ਜੀ ਹਰ ਬਾਗਮਾਨੀ ਤੇ ਉਹ ਕਿੰਨੋਂ ਮਾਲ ਦਾ ਵੀ ਅੱਜ ਕੀ ਨੁਕਸਾਨ ਹੀ ਹੋਇਆ ਜੀ ਇਹ ਬਰਸਾਤ ਕਰਕੇ ਨਾ ਕਰਕੇ ਬਾਗ ਕਿੰਨੋਂ ਦੇ ਕਿੰਨਾ ਨੁਕਸਾਨ ਹੋਇਆ ਮੈਨ ਦਾ ਸ ਪੰਜਾਬ ਦੇ ਕਿਸਾਨਾਂ ਨੂੰ ਸਾਰਿਆਂ ਨੂੰ ਇਹ ਸੰਦੇਸ਼ ਦੇਣਾ ਚਾਹਾਂਗਾ ਵੀ ਜਿੱਥੇ ਵੀ ਕੋਈ ਮੋਟਰ ਦੇ ਜਾਂ ਘਰ ਦੇ ਵੀ ਕਾਪੜਾ ਨੋਰਾ ਵੇਲੀ ਜਿੱਥੇ ਜਗ੍ਹਾ ਪਈ ਹੈ ਚਾਹੇ ਦੋ ਪੌਦੇ ਲੱਗਣ ਜਾਂ ਮਣ ਦੇ ਲਗਾਉਣ ਨਾਲੇ ਤੋਂ ਦੇ ਨਾਲ ਪ੍ਰੋਡਕਸ਼ਨ ਘਟ ਹੋਵੇਗਾ ਬਰਸਾਤ ਤੇ ਮਾਤਾਵਰਨ ਦੇ ਫਰਕ ਪਏਗਾ ਨਾਲੇ ਜਿਹੜੇ ਬੱਚੇ ਅੱਗੇ ਜਿਹੜਾ ਮੋਬਾਈਲ ਦੇਖ ਰਹੇ ਨੇ ਕੁਦਰਤੀ ਫਲ ਫਰੂਟ ਖਾਣਗੇ ਇਹ ਰੁੱਖਾਂ ਦੇ ਸਾਰੇ ਫਾਇਦੇ ਜੀ ਰੁੱਖਾਂ ਦਾ ਸਾਰਾ ਮਦੇ ਜਿਵੇਂ ਆ ਪੋਲੂਸ਼ਨ ਵਧਿਆ ਹੁਣ ਅਰਕੀ ਬਰਸਾਤ ਘਟ ਕਿਉਂ ਹੋਈ ਹੈ ਇਸੇ ਕਰਕੇ ਪੋਲੂਸ਼ਨ ਵਧ ਗਿਆ ਵਾਤਾਵਰਣੇ ਰੁੱਖ ਲਾਓਗੇ ਵਾਤਾਵਰਣ ਸਹੀ ਹੋਵੇਗਾ ਤੁਹਾਨੂੰ ਠੰਡੀ ਹਵਾ ਮਿਲੇਗੀ ਏਸੀ ਨੂੰ ਛੱਡੋ 버ਗਰ ਪੀਜਾ ਨੂੰ ਛੱਡੋ ਤੇ ਫਰੂਟ ਵਾਲੇ ਪਾਸੇ ਆਓ ਬਾਗਬਾਨੀ ਖਾਓ ਬੱਚਿਆਂ ਨੂੰ ਸੰਦੇਸ਼ ਦਿਓ ਇਹ ਬੱਚੇ ਜਿਹੜੇ ਨੇ 버ਗਰ ਪੀਜੇ ਛੱਡ ਕੇ ਬਾਗਬਾਨੀ ਵਾਲੇ ਵਾਸੀ ਆਣ ਅਜੇ ਤੁਹਾਡੇ ਜ਼ਿੰਮੇਵਾਰ ਬੱਚੇ ਭਰਾਵਾਂ ਦੇ ਬੱਚੇ ਖੇਤੀ ਸੰਭਾਲਣ ਤੇ ਘਰਾਂ 'ਚ ਪੌਦੇ ਲਾਣ ਤੇ ਬਹੁਤ ਵਧੀਆ ਉਪਰਾਲਾ ਹੈਗਾ ਕੋਈ ਵੱਡਾ ਔਖਾ ਕੰਮ ਹੀ ਨਹੀਂ ਨਾਲੇ ਛਾਵੇਂ ਬੈਠਣਾ ਮੇਰੇ ਬਜੁਰਗ 102 ਸਾਲ ਦੇ ਹੋ ਕੇ ਉਹ ਡੈਥ ਹੋਈ ਸਾਰੀ ਜ਼ਿੰਦਗੀ ਜਾਮਣ ਥੱਲੇ ਹੀ ਰਹੇ ਜੀ ਉਹ ਇੱਥੇ ਹੀ ਸੌਂਦੇ ਰਹੇ ਮੈਂ ਕਿਹਾ ਇੱਥੇ ਲਾਗੇ ਤਾਂ ਕਿ 10 ਮਿੰਟ ਵਾਲੇ ਬੰਦੇ ਤਾਂ ਜਾਣਦੇ ਹੋਣੇ ਹਨ ਜਗਿੰਦਰਪਾਲ ਦਾ ਨਾਂ ਸੀ ਤੇ ਪਾਕਿਸਤਾਨੋਂ ਆਏ ਸੀ 1923 ਦਾ ਜਨਮ ਉਹਨਾਂ ਦਾ ਇੱਥੇ ਜਾਮਣ ਥੱਲੇ ਰਹਿੰਦੇ ਰਹੇ ਜੀ 102 ਸਾਲ ਦੇ ਕਦੀ ਐਸੀ ਥੱਲੇ ਨਹੀਂ ਸੁੱਤੇ ਤੋਂ ਇਹ ਉਹਨਾਂ ਦੀ ਉਹਨਾਂ ਕੁਝ ਨਹੀਂ ਤੁਹਾਡੀ ਸੇਹ ਦਾ ਰਾਜ ਕੀ ਹੈ ਉਹ ਦੱਸਦੇ ਜੀ ਮੇਰਾ ਜਾਮਣ ਥੱਲੇ ਬੈਣਾ ਮੇਰਾ ਰਾਜ ਹੈ ਵੀ ਮੈਂ ਅਸੀਂ ਥੱਲੇ ਨਹੀਂ ਸੁੱਤਾ ਮੇਰਾ ਰਾਜ ਸੇਧ ਦਾ ਰਾਜ ਠੀਕ ਰਹਿੰਦਾ ਜਮਣ ਥੱਲੇ ਬਹਿਂਦਾ ਵੀ ਬਾਗ ਜੇ ਪੋਲੂਸ਼ਨ ਨਹੀਂ ਹੈਗਾ ਹਵਾ ਠੰਡੀ ਮਿਲਦੀ ਹੈ ਛਾਂ ਠੰਡੀ ਮਿਲਦੀ ਹੈ ਵੀ ਇਥੇ ਰੱਖਦੇ ਦਾ ਫਾਇਦਾ ਹੀ ਫਾਇਦੇ ਜੀ ਸਾਰੇ